ਚੱਲ ਵਧੀਆ ਗੱਲ ਆ, ਸ਼ੁਕਰ ਆਗਾ। ਮੈਂ ਤਾਂ ਇਹੀ ਗੱਲ ਕਹਿਣਾ, ਉਹ ਅਗਲਾ ਰੱਜੇ ਨਾ ਰੱਜੇ, ਪਰ ਆਪਾਂ ਭੁੱਖੇ ਨਹੀਂ ਮਰਦੇ, ਆਪਾਂ ਟਾਈਮ ਪਾਸ ਕਰ ਲਾਂਗੇ, ਕੋਈ ਗੱਲ ਨਹੀਂ। ਰਿਸ਼ਤੇਦਾਰੀਆਂ ਵਰਤਣ ਵਾਸਤੇ ਹੁੰਦੀਆਂ ਨੇ, ਵਰਤਦੀਆਂ ਰਹਿ ਜਾਂਦੇ। ਜੇ ਐਂ ਹਿਸਾਬ ਲਾ, ਮੈਂ ਫੇਰ ਤੁਹਾਡੇ ਦਿਮਾਗ ਦੇ ਵਿੱਚ ਇਹੀ ਗੱਲ ਵਾੜਦਾ, ਜਿਹਦਾ ਸਕਾ ਭਾਈ ਹੁੰਦਾ ਇੱਕ ਹੋਰ, ਤਾਂ ਵੀ ਜ਼ਮੀਨ ਤੇ ਜਾਂਦੀ ਨਾ।
ਮੈਂ ਨਹੀਂ ਕਹਿੰਦੀ ਹੈਗੀ ਚੱਲ ਆਪਾਂ ਭੁੱਖੇ ਨਹੀਂ ਮਰਦੇ ਹੈਗੇ ਹੈ, ਪਰ ਫੇਰ ਵੀ ਉਹਦੀ ਗਲਤ ਗੱਲ ਹੈਗੀ। ਪਹਿਲਾਂ ਤਾਂ ਹੋਰ ਗੱਲਾਂ ਕਰਦੀ ਹੁੰਦੀ ਸੀ, ਮੈਂ ਤਾਂ ਸੋਨੂੰ ਦਊਂਗੀ ਜ਼ਮੀਨ, ਸੋਨੂੰ ਦਊਂਗੀ, ਹੁਣ ਕਿਉਂ ਮੁੱਕਰਦੀ ਹੈ ਫੇਰ?
ਮੁੱਕਰੀ ਨਹੀਂ ਉਹ, ਉਹਨੇ ਹੁਣ ਵੀ ਇਹੀ ਗੱਲ ਕਹੀ ਹੈ, ਕਹਿੰਦੀ ਵੀਰੇ ਮੈਂ ਜ਼ਮੀਨ ਤੈਨੂੰ ਹੀ ਦੇਊਂਗੀ, ਇਹ ਤਾਂ ਕਲੇਸ਼ ਨਿਮੇੜਨੀ ਮਾਰੀ ਨੇ ਕਿਹਾ ਵੀ ਅੱਧਾ ਠੇਕਾ ਤੁਸੀਂ ਰੱਖ ਲਿਆ ਕਰੋ।
ਲੈ ਲਈ ਜ਼ਮੀਨ, ਲੈ ਲਈ ਜ਼ਮੀਨ। ਹਾਂ, ਨਾਲ ਤਾਂ ਕਦੇ ਤਾਂ ਕਹਿੰਦਾ ਨਾ ਦਿੰਦੀ ਨਹੀਂ ਹੈਗੀ ਜ਼ਮੀਨ, ਹੁਣ ਕਹਿੰਦਾ ਨਾ ਵੀਰੋ ਸੋਨੂੰ ਦਊਂਗੀ ਜ਼ਮੀਨ, ਮੈਂ ਤਾਂ ਤੇਰੇ ਨੀ ਹਿਸਾਬ ਆਉਂਦਾ।
ਫਿਰ ਆਪਦੇ ਨਾਂ ਰੱਖੂ, ਸਿਰਫ ਠੇਕਾ ਠੇਕਾ ਲੈ ਕੇ ਜਾਊ ਅੱਧਾ। ਜਾ ਤੂੰ ਵਗ ਜਾ, ਮੈਂ ਕੋਈ ਨਾ ਆ ਸਿੱਖਾਂ ਦੀ ਡੱਬੀ ਲਿਆ ਦੀ, ਮੈਨੂੰ ਅੱਗ ਜੀ ਲਾ ਦੂੰਗਾ।
ਸਾਰੇ ਲੈ ਜੇ ਭਾਈ, ਕੀ ਕਰਨਾ ਠੇਕਾ? ਹਾਂ, ਲਿਆ ਦੰਨੀ ਆ।
ਕਿਵੇਂ ਆਕੜੀ ਤੁਰੀ ਫਿਰਦੀ ਰਹਿੰਦੀ ਹੈਗੀ, ਇਹਨੂੰ ਜ਼ਮੀਨ ਦਾ ਹੋਇਆ ਪਿਆ ਹੈਗਾ, ਐ ਨਹੀਂ ਦੇਖਦੀ ਵੀ ਉਹਦਾ ਘਰ ਵਸ ਜੇ।
ਕੌਣ ਹੈ? ਬਾਹਰ ਖੁੱਲਾ। ਅੱਛਾ, ਭੈਣ ਜੀ ਨੇ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋ ਠੀਕ ਪਹੁੰਚ ਗਏ?
ਹਾਂ ਹਾਂ, ਪਹੁੰਚ ਗਏ, ਵਧੀਆ ਠੀਕ ਠਾਕ।
ਅੱਛਾ, ਚਲ ਬਾਹਰ ਲਾ ਦਾਂ।
ਹਾਂ, ਹੋਰ ਘਰੇ ਠੀਕ ਨੇ ਸਾਰੇ?
ਹਾਂ ਠੀਕ ਹੈ। ਲਵਪ੍ਰੀਤ ਨੇ ਬੁਲਾਇਆ?
ਲਵਪ੍ਰੀਤ ਨੇ ਕਾਹਨੂੰ ਬੁਲਾਇਆ ਭੈਣ ਜੀ, ਮੈਂ ਤਾਂ ਲੈਣ ਆਈ ਆ।
ਹਾਂ
ਮੈਂ ਆਖਿਆ ਚੱਲ ਜਵਾਕ ਗੁੱਸੇ ਹੋ ਕੇ ਬੈਠੇ ਨੇਗੇ, ਮੇਰਾ ਤਾਂ ਫਰਜ਼ ਬਣਦਾ ਭਾਈ ਲੈ ਕੇ ਆਉਣ ਦਾ। ਉਹੀ ਗੱਲ, ਹੁਣ ਸਾਰੀ ਉਮਰ ਥੋੜੀ ਨਾ ਉਰੇ ਬੈਠੇ ਰਹਿਣਗੇ ਵਿਚਾਰੇ।
ਲੈ, ਇਹ ਵੀ ਇਹਨਾਂ ਦਾ ਘਰ ਹੈਗਾ, ਜੇ ਇੱਥੇ ਰਹਿ ਗਏ ਤਾਂ ਕੋਈ ਨਹੀਂ, ਤੁਹਾਡੇ ਕੋਲੇ ਰਹਿ ਗਏ ਤਾਂ ਕੋਈ ਨਹੀਂ।
ਨਹੀਂ ਚੱਲ ਕੋਈ ਨਾ ਭੈਣੇ, ਫਿਰ ਕੀ ਹੋ ਗਿਆ, ਮੇਰੇ ਭਾ ਉਹੀ ਗੱਲ ਆ, ਜਵਾਕ ਤਾਂ ਮੇਰੇ ਵੀ ਨੇ, ਮੇਰਾ ਵੀ ਤਾਂ ਜੀ ਕਰਦਾ ਵੀ ਆਪਦੇ ਜਵਾਕਾਂ ਨੂੰ ਲੈ ਕੇ ਜਾਵਾਂ ਘਰੇ।
ਦੇਖ ਭੈਣ ਜੀ, ਹੁਣ ਤੁਸੀਂ ਵੀ ਤਾਂ ਆ ਕੇ ਗੱਲ ਕੀਤੀ ਹੈ ਆਰਾਮਦਾਰੀ ਨਾਲ, ਤੁਹਾਡੇ ਭਰਾ ਨੇ ਤਾਂ ਭਾਈ ਅੱਗ ਹੀ ਮਚਾਤੀ ਸੀਗੀ।
ਹਾਂ, ਕਿਉਂ, ਕੀ ਕਹਤਾ ਉਹਨੇ ਹਜੇ ਤੁਹਾਨੂੰ ਭੈਣੇ?
ਪੁੱਛ ਨਾ, ਤੁਹਾਨੂੰ ਬੈਠ ਕੇ ਦੱਸੂ ਬਾਕੀ ਗੱਲ ਤਾਂ ਵੀ ਉਹਨੇ ਕੀ ਕੀਤਾ ਕੀ ਨਾ ਕੀਤਾ।
ਹੂੰ,
ਆਜੋ ਬੈਠ ਜੀ, ਆਜੋ ਆਜੋ ਭੈਣ ਜੀ ਬੈਠੋ।
ਅੱਛਾ, ਚੱਲ ਕੋਈ ਨਾ, ਅੰਦਰ ਚੱਲੋ। ਬੈਠੇ ਭੈਣੇ, ਹੋਰ ਕਿਵੇਂ, ਕਿੱਧਰ ਜਾ ਰਹੇ ਨੇ ਜਵਾਕ ਚੱਲੇ?
ਜਵਾਕ ਚੱਲੇ ਇੱਥੇ ਅੰਦਰ ਪਏ ਨੇ, ਆਰਾਮ ਕਰਦੇ, ਉਹਨਾਂ ਨੇ ਕਿਹੜਾ ਕੋਈ ਕੰਮ ਕਰਨਾਗਾ।
ਚੱਲ ਆਰਾਮ ਤਾਂ ਕਰਨਾ ਹੀ ਆ ਭੈਣੇ।
ਖੇਤ ਨਹੀਂ ਜਾਣਾ, ਘਰ ਦਾ ਡੱਕਾ ਨਹੀਂ ਤੋੜਨਾ, ਨਾ ਕੁੜੀ ਕਰੇ ਨਾ ਪ੍ਰਾਹੁਣਾ ਕਰੇ।
ਹਾਂ,
ਹੋਰ ਤੁਹਾਡਾ ਮੁੰਡਾ ਵੀ ਵਿਹਲਾ ਹੀ ਰਹਿੰਦਾਗਾ।
ਚੱਲ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ?
ਹਾਂਜੀ ਵਧੀਆ, ਤੁਸੀਂ ਠੀਕ ਹੋ?
ਹਾਂ, ਮੈਂ ਤਾਂ ਠੀਕ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ, ਠੀਕ ਹੋ?
ਸਤਿ ਸ੍ਰੀ ਅਕਾਲ ਭਾਈ। ਹਾਂ ਹਾਂ, ਵਧੀਆ ਪੁੱਤ।
ਪਾਣੀ ਪੂਣੀ ਲਿਆ ਦੇ ਪੁੱਤ।
ਹਾਂ, ਲਿਆਉਣੀ ਆ ਮੰਮੀ।
ਹਾਂ
ਤੁਸੀਂ ਫੋਨ ਕਰ ਦਿੰਦੇ, ਉੱਥੋਂ ਬੱਸ ਸਟੈਂਡ ਤੋਂ ਲੈ ਆਉਂਦੇ ਤੁਹਾਨੂੰ।
ਬਸ ਪੁੱਤ, ਮੈਂ ਆਖਿਆ ਚੱਲ ਤੁਰ ਕੇ ਵਗ ਜਾਣੇ ਆ, ਕਿਹੜਾ ਬਾਹਲੀ ਦੂਰ ਆ।
ਹਾਂ, ਦੂਰ ਤਾਂ ਕੋਈ ਨਹੀਂ, ਬੰਦਾ ਪੰਜ ਮਿੰਟਾਂ 'ਚ ਪਹੁੰਚ ਜਾਂਦਾ ਇੱਥੇ ਜੇ ਕਾਹਲੀ ਨਾ ਤੁਰੇ ਤਾਂ।
ਹਾਂ ਹਾਂ ਹਾਂ।
ਤੇ ਹੋਰ ਫਿਰ ਫੋਨ ਕਰ ਲਿਆ ਸੀ ਹੈ?
ਅਮ ਫੋਨ ਤਾਂ ਇਹਨਾਂ ਨੇ ਆਪ ਹੀ ਕਰ ਲਿਆ ਸੀ ਮੰਮੀ ਨੇ, ਕਹਿੰਦੇ ਤੁਸੀਂ ਤਿਆਰ ਹੋ ਕੇ ਰਹੇ ਹੋ, ਅਸੀਂ ਤੁਹਾਨੂੰ ਲੈਣ ਵਾਸਤੇ ਆਉਣਾ ਹੈ।
ਅੱਛਾ। ਦੇਖੋ ਭੈਣ ਜੀ, ਤੁਸੀਂ ਤਾਂ ਆਰਾਮਦਾਰ ਨਾਲ ਬੈਠੇ ਹੋ ਹਨਾ, ਆਰਾਮਦਾਰ ਨਾਲ ਗੱਲਾਂ ਕਰਦੇ ਹੋਗੇ।
ਹੂੰ ਹਾਂ।
ਤੁਹਾਡੇ ਭਰਾ ਨੇ ਤਾਂ ਅੱਗ ਹੀ ਮਚਾਤੀ। ਆਉਣ ਸਾਰ ਕਹਿੰਦਾ ਜ਼ਮੀਨ ਦਾ ਠੇਕਾ ਦਿਓ। ਪਹਿਲਾਂ ਮੇਰੀ ਗੱਲ ਸੁਣੋ, ਉਹ ਤੀਜੇ ਥਾਂ ਕੌਣ ਹੁੰਦਾ ਜ਼ਮੀਨ ਮੰਗਣ ਵਾਲਾ?
ਉਹ ਗੱਲ ਆਪਾਂ ਕਾਹਨੂੰ ਛੇੜਨੀ ਹੈ ਮੰਮੀ, ਜਿਹੜੀ ਗੱਲ ਬੀਤ ਗਈ ਬਿਤਾ ਗਈ। ਹੁਣ ਹੁਣ ਮੰਮੀ ਜੀ ਸਾਨੂੰ ਲੈਣ ਆਏ ਨੇ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ।
ਪੁੱਤ ਮੇਰੀ ਗੱਲ ਸੁਣ, ਤੇਰੀ ਸੱਸ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਮੇਰਾ ਭਰਾ ਕੀ ਕਰਤੂਤ ਕਰਕੇ ਗਿਆਗਾ।
ਤੁਸੀਂ ਪਾਣੀ ਪੀਓ ਮੰਮੀ।
ਹਾਂ।
ਚਲ ਕੋਈ ਨਾ ਪੁੱਤ, ਪਾਣੀ ਵੀ ਪੀ ਲੂੰਗੀ। ਕੀ ਗੱਲ ਮੈਨੂੰ ਐ ਦੱਸ ਭੈਣੇ, ਕੀ ਕਹਿ ਕੇ ਗਿਆ ਉਹ, ਕੀ ਕਰ ਗਿਆ ਤੁਹਾਨੂੰ?
ਕੁਛ ਨਹੀਂ ਮੰਮੀ ਜੀ, ਕੋਈ ਗੱਲ ਨਹੀਂ ਸੀ। ਫਿਰ ਕੀ ਹੁੰਦਾ, ਗੁੱਸੇ ਗੁੱਸੇ 'ਚ ਬੰਦਾ ਬੋਲ ਦਿੰਦਾ ਹੁੰਦਾ ਹੈ।
ਹਾਂ
ਕਿਉਂ ਉਹ ਕਾਹਤੋਂ ਗੁੱਸਾ ਕਰੇ ਆਪਣੇ ਤੇ? ਜ਼ਮੀਨ ਮੰਗਦਾ ਸੀ ਨਾ ਠੇਕਾ ਮੰਗਦਾ ਸੀ, ਕਿਉਂ ਦੇ ਗਿਆ ਸੀ ਉਹਨੂੰ?
ਪਰ ਤੁਸੀਂ ਵੀ ਤਾਂ ਬੋਲੇ ਮੰਮੀ, ਉਹ ਕਿਹੜਾ ਕੱਲਾ ਬੋਲਿਆ ਵਿਚਾਰਾ।
ਲੈ ਮੇਰੀ ਤਾਂ ਜ਼ਮੀਨ ਹੈਗੀ, ਮੇਰੀ ਧੀ ਹੈਗੀ।
ਵੀਰੇ
ਹਾਂ, ਅਸੀਂ ਕਿਉਂ ਭਾਈ ਦੇਈਏ?
ਮੈਂ ਤਾਂ ਭੈਣੇ ਉਹਨੂੰ ਐ ਭੇਜਿਆ ਸੀਗਾ ਵੀ ਚੱਲ ਕੋਈ ਨਹੀਂ, ਜਵਾਕਾਂ ਨੂੰ ਜਾ ਕੇ ਕੋਈ ਮਾੜਾ ਮੋਟਾ ਸਮਝਾ ਲਾ।
ਕੋਈ ਜਵਾਕਾਂ ਨੂੰ ਉਹਨੇ ਸਮਝਾਇਆ ਉਹਨੇ, ਉਹ ਤਾਂ ਹੁਣ ਸਰ ਸਾਨੂੰ ਕਹਿੰਦਾ ਕਿ ਜ਼ਮੀਨ ਦਾ ਠੇਕਾ ਦਿਓ।
ਹਾਂ
ਵੀ ਭਾਈ ਉਹਨੂੰ ਕਾਹਤੋਂ ਦੇ ਗਏ ਅਸੀਂ ਜ਼ਮੀਨ ਦਾ ਠੇਕਾ, ਦੱਸੋ?
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਹਾਂ
ਹਾਂ ਠੀਕ ਹੈ ਪੁੱਤ।
ਦੇ ਗਏ, ਜ਼ਮੀਨ ਦਾ ਠੇਕਾ ਮੰਗਦਾ, ਅਸੀਂ ਕਾਹਤੋਂ ਦੇ ਗਏ?
ਚੱਲ ਕੋਈ ਨਾ ਭੈਣ ਜੀ, ਫਿਰ ਕੀ ਹੋ ਗਿਆ ਉਹਦੀ ਮੇਰੀ ਗੱਲ
ਧੀ ਪਾਲ ਪੋਸ ਕੇ ਤੁਹਾਡੇ ਮੂਹਰੇ ਲਾਤੀ ਅਸੀਂ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਤੁਹਾਡਾ ਭਾਈ ਹੋਇਆ ਕਿ ਮੇਰਾ ਭਾਈ ਹੋ ਗਿਆ, ਜੇ ਦੋ ਗੱਲਾਂ ਕਹਿ ਵੀ ਗਿਆ ਫਿਰ ਕਿੱਡੀ ਕੁ ਗੱਲ ਹੈ।
ਨਾ ਮੈਂ ਨਹੀਂ ਸੁਣਦੀ ਭੈਣ ਜੀ ਗੱਲਾਂ ਗੁੱਲਾਂ ਐ ਫਾਲਤੂ।
ਹਾਂ
ਲੈ ਮੈਂ ਤਾਂ ਜਵਾਕਾਂ ਦੀਆਂ ਨਹੀਂ ਸੁਣਦੀ ਆਪਦਿਆਂ ਦੀਆਂ, ਉਹ ਤਾਂ ਤੁਹਾਡਾ ਭਰਾ ਹੋ ਗਿਆ ਗਾਹਾਂ ਦੀ ਗਾਹਾਂ।
ਚੱਲ ਮਾਂ ਚੁੱਪ ਕਰ ਜਾ, ਕੋਈ ਗੱਲ ਨਹੀਂ, ਰਿਸ਼ਤੇਦਾਰ ਨੇ ਆਪਣੇ, ਉਹ ਕਿਹੜਾ ਕੋਈ ਬਗਾਨਾ ਸੀ।
ਹਾਂ
ਚਲੋ ਕੋਈ ਨਾ, ਜਿੰਨਾ ਬੋਲਣਾ ਬੋਲ ਲਓ। ਅਸੀਂ ਤਾਂ ਅੱਜ ਦੋਵਾਂ ਨੇ ਚਲੇ ਜਾਣਾ, ਮੰਮੀ ਨੇ ਸਾਨੂੰ ਲੈਣ ਆ ਗਏ ਵਿਚਾਰੇ। ਜਿੰਨਾ ਬੋਲਣਾ ਤੁਸੀਂ ਆਪਦੀ ਭੜਾਸ ਅੱਜ ਕੱਢ ਹੀ ਲਓ ਬਸ।
ਜਾਵੇਂਗੀ। ਨਾ ਜਾਵੇਂਗੀ, ਸਾਨੂੰ ਛੱਡ ਦੇਂਗੀ।
ਹੋਰ ਮੈਂ ਤਾਂ ਲੈਣ ਆਈ ਆ ਭੈਣੇ ਇਹਨਾਂ ਨੂੰ।
ਕੌਣ ਛੱਡਦਾ ਤੁਹਾਨੂੰ? ਮਾਵਾਂ ਕਿਤੇ ਛੱਡੀਆਂ ਜਾਂਦੀਆਂ ਹੁੰਦੀਆਂ ਨੇ।
ਫਿਰ ਮੈਂ ਤਾਂ ਹੀ ਕਹਿੰਦੀ ਆ, ਮੇਰੇ ਲਾਡਲੀ ਧੀ ਮੈਥੋਂ ਬਗੈਰ ਕਿੱਥੇ ਵਗ ਜੂਗੀ, ਮੇਰਾ ਵੀ ਚਿੱਤ ਔਖਾ ਹੁੰਦਾ।
ਲੈ ਭੈਣ ਜੀ ਫਿਰ ਕੀ ਹੋ ਗਿਆ, ਧੀਆਂ ਨੂੰ ਤਾਂ ਉਹੀ ਗੱਲ ਆ, ਮਾਂ ਬਾਪ ਤੋਰਦੇ ਹੀ ਹੁੰਦਾ ਸਹੁਰੇ। ਨਾਲੇ ਉਦੋਂ ਦੀ ਵੀ ਤਾਂ ਇੰਨਾ ਚਿਰ ਸਾਡੇ ਕੋਲ ਹੀ ਰਹਿੰਦੀ ਸੀ, ਇਹ ਤਾਂ ਹੁਣ ਆਈ ਹੈ ਵਿਚਾਰੀ ਦੋ ਕੁ ਦਿਨਾਂ ਦੀ ਉਰੇ, ਮੇਰਾ ਤਾਂ ਹੱਕ ਬਣਦਾ ਸੀ ਨਾ ਲਿਜਾਣ ਦਾ।
ਕੋਈ ਨਾ ਭੈਣ ਜੀ, ਲੈ ਤਾਂ ਜਾਓ, ਸਭ ਦੀਆਂ ਧੀਆਂ ਜਾਂਦੀਆਂ ਨੇ ਗੀਆਂ। ਮੈਂ ਤਾਂ ਇਹ ਕਹਿੰਦੀ ਸੀ, ਉਹ ਲਵਪ੍ਰੀਤ ਨੇ ਦੱਸ ਦੇ ਤੁਹਾਨੂੰ ਸਾਰੀ ਗੱਲ।
ਕਿਹੜੀ ਗੱਲ ਪੁੱਤ? ਤੂੰ ਮੈਨੂੰ ਕਿਹੜੀ ਗੱਲ ਨਹੀਂ ਦੱਸੀ ਹੈਗੀ ਫੋਨ ਤੇ?
ਕੋਈ ਗੱਲ ਨਹੀਂ ਮੰਮੀ। ਅਮ, ਚਾਹ ਚੂ ਬਣਾਓ ਭਾਬੀ।
ਨਾ ਨਾ ਕੋਈ ਗੱਲ ਨਹੀਂ, ਚਾਹ ਤਾਂ ਰਹਿਣ ਦੇ ਪੁੱਤ, ਮੈਨੂੰ ਤਾਂ ਟੈਨਸ਼ਨ ਹੋ
ਹਾਂ ਹਾਂ ਬਣਾਉਣੀ ਆ।
ਦੱਸ ਦੇ ਪੁੱਤ, ਉਹਦੇ ਦਿਲ 'ਚ ਰਹੂਗਾ ਕੁਛ, ਖਬਰ ਕਿਹੜੀ ਗੱਲ ਹੈਗੀ, ਦੱਸ ਦੱਸ ਖੁੱਲ ਕੇ ਦੱਸ ਦੇ।
ਗਈ ਸੱਚੀ, ਮੈਨੂੰ ਤਾਂ ਹੁਣ ਗੱਲ ਦੱਸ ਵੀ ਕੀ ਗੱਲ ਹੈਗੀ।
ਹੋਰ
ਉਹ ਤਾਂ ਮੰਮੀ ਜੀ ਇਹਨਾਂ ਨੂੰ ਤਾਂ ਮੇਰੇ ਪੇਕਿਆਂ ਨੂੰ ਤਾਂ ਮੈਂ ਚਲੋ ਉਹ ਗੱਲ ਦੱਸਤੀ ਹਨਾ।
ਹਾਂ
ਚਲੋ ਚੰਗੀ ਗੱਲ ਹੈ ਵੀ ਤੁਸੀਂ ਮਤਲਬ ਤੁਹਾਨੂੰ ਗੱਲ ਦਾ ਵੀ ਨਹੀਂ ਪਤਾ, ਤੁਸੀਂ ਤਾਂ ਵੀ ਸਾਨੂੰ ਲੈਣ ਵਾਸਤੇ ਆ ਗਏ, ਇਹ ਤਾਂ ਤੁਹਾਡਾ ਬੜੱਪਣ ਹੈ।
ਲੈ ਪੁੱਤ,
ਹਾਂ।
ਪਰ ਗੱਲ ਐ ਆ ਵੀ ਹਨਾ, ਮੈਂ ਤੁਹਾਨੂੰ ਉੱਥੇ ਜਾ ਕੇ ਵੀ ਦੱਸੂੰਗੀ, ਇਦੋਂ ਚੰਗਾ ਤਾਂ ਮੈਂ ਤੁਹਾਨੂੰ ਇੱਥੇ ਹੀ ਦੱਸਦਾ। ਮੈਂ ਨਾ ਇੱਕ ਫੈਸਲਾ ਕੀਤਾ ਹੈ।
ਕਿਉਂਕਿ ਤੁਸੀਂ ਵੀ ਇੱਕ ਦਿਨ ਤਾਂ ਆਪਦੇ ਪੁੱਤ ਨੂੰ ਇਹ ਗੱਲ ਕਹਿਤੀ ਸੀ ਵੀ ਮੈਨੂੰ ਤਾਂ ਤਿੰਨ ਕਿੱਲੇ ਚਾਹੀਦੇ ਨੇ, ਲਵਪ੍ਰੀਤ ਫੇਰ ਆਵੇ। ਅਜੇ ਤਾਂ ਚਾਹੇ ਤੁਸੀਂ ਐਂ ਕਹਿ ਦੋ ਵੀ ਮੈਂ ਕਹੀ ਨਹੀਂ ਸੀ, ਪਰ ਤੁਹਾਨੂੰ ਵੀ ਪਤਾ ਤੁਸੀਂ ਇਹ ਗੱਲ ਕਹੀ ਸੀ ਵੀ ਲਵਪ੍ਰੀਤ ਤਾਂ ਆਵੇ ਜ਼ਮੀਨ ਲੈ ਕੇ ਆਵੇ।
ਮੈਂ ਮੰਨਦੀ ਆ।
ਉਧਰੋਂ ਮੇਰੀ ਮਾਂ ਨੇ ਇਹ ਗੱਲ ਕਹਿ, ਮੇਰੀ ਮਾਂ ਹੋਰਾਂ ਨੂੰ ਲਾਲਚ ਹੋ ਰਿਹਾ, ਮੈਂ ਤਾਂ ਮੂੰਹ ਤੇ ਕਹਿਨੀ ਆ। ਇੱਕ ਮਿੰਟ, ਇੱਕ ਮਿੰਟ ਮਾਂ, ਮੇਰੀ ਗੱਲ ਪੂਰੀ ਨਹੀਂ ਹੋਈ।
ਨਾ ਪੁੱਤ।
ਉਧਰੋਂ ਮੇਰੀ ਮਾਂ ਪਿਓ ਨੂੰ ਵੀ ਜੋ ਇਹ ਗੱਲ ਦਾ ਲਾਲਚ ਹੋ ਰਿਹਾ, ਕਿਉਂਕਿ ਮੈਂ ਕਿਹੜਾ ਇਹਨਾਂ ਸਕੀ ਧੀ ਆ, ਇਹਨਾਂ ਨੂੰ ਲਾਲਚ ਹੋ ਰਿਹਾ ਤਿੰਨ ਕਿੱਲਿਆਂ ਦਾ। ਹੁਣ ਮੈਂ ਫੈਸਲਾ ਇਹ ਕੀਤਾ ਹੈ ਵੀ ਜ਼ਮੀਨ ਦਾ ਜਿਹੜਾ ਠੇਕਾ ਹੋਇਆ ਕਰੂਗਾ, ਅੱਧਾ ਠੇਕਾ ਤਾਂ ਮੈਂ ਉੱਥੇ ਤੁਹਾਨੂੰ ਦਿਆ ਕਰੂੰਗੀ, ਅੱਧਾ ਠੇਕਾ ਮੈਂ ਇਹਨਾਂ ਨੂੰ ਦਿਆ ਕਰੂੰਗੀ। ਹੁਣ ਇਹਨਾਂ ਨੂੰ ਤਾਂ ਪਤਾ ਨਹੀਂ ਮਨਜ਼ੂਰ ਹੈ ਪਤਾ ਨਹੀਂ ਨਾ, ਇਹਨਾਂ ਨੇ ਤਾਂ ਕਾਲਾ ਮਾਲਾ ਕਰਤਾ ਗੱਲ ਦਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਵਧੀਆ।
ਕੁਰਸੀਆਂ ਲਿਆ ਦੋ ਵੀਰੇ। ਪਰ ਮੈਂ ਤੁਹਾਨੂੰ ਇਹ ਗੱਲ ਕਹਿਨੀ ਆ ਵੀ ਤੁਸੀਂ ਦੱਸੋ ਮੈਨੂੰ ਵੀ ਤੁਹਾਨੂੰ ਮਨਜ਼ੂਰ ਹੈ, ਕਿਉਂਕਿ ਨਾਲੇ ਤਾਂ ਮੈਂ ਆਪਣੇ ਭਰਾ ਨਾਲ ਵਰਤਦੀ ਰਹਿ ਜੂੰਗੀ, ਨਾਲੇ ਉਧਰ ਆਪਦੇ ਘਰੇ ਰਹਿ ਜੂੰਗੀ।
ਪੁੱਤ ਆ ਆ ਤੂੰ ਕਿਹੜੀਆਂ ਗੱਲਾਂ ਕਰਨ ਲੱਗ ਗਈ ਧੀਏ? ਮੈਂ ਤਾਂ ਦੇਖ ਤੈਨੂੰ ਲੈਣ ਆਈ ਆ ਹੈ, ਮੈਨੂੰ ਨਾ ਤਾਂ ਮੈਨੂੰ ਜ਼ਮੀਨ ਦੀ ਲੋੜ ਆ, ਨਾ ਮੈਨੂੰ ਤੁਹਾਡੇ ਠੇਕੇ ਦੀ ਲੋੜ ਆ, ਮੈਨੂੰ ਤਾਂ ਧੀਏ ਤੁਸੀਂ ਇਹ ਚਾਹੀਦੇ ਹੋ ਘਰੇ।
ਫਿਰ ਮੰਮੀ ਤੁਸੀਂ ਉਹਦੇ ਇਹ ਗੱਲ ਕਿਉਂ ਕਹੀ ਤੀ ਵੀ ਜੇ ਲਵਪ੍ਰੀਤ ਆਵੇ ਤਾਂ ਜ਼ਮੀਨ ਹੀ ਲੈ ਕੇ ਆਵੇ?
ਮੈਂ ਤਾਂ ਉਹਦੇ ਦੀ ਕਹਿ ਕੇ ਪਛਤਾਨੀ ਆ ਪੁੱਤ, ਮੈਂ ਤਾਂ ਕੰਧਾਂ ਕੰਨੀ ਝਾਕਦੀ ਆ ਰਾਤਾਂ ਨੂੰ, ਮੇਰੇ ਲਵੇ ਤਾਂ ਕੋਈ ਪੈਣ ਵੀ ਨਹੀਂ ਆਉਂਦਾ ਧੀਏ, ਤੇਰੀ ਨਾਨੀ ਤੱਕ ਵੀ ਨਹੀਂ ਆਈ। ਮੇਰਾ ਤਾਂ ਕੋਈ ਐ ਥੋੜੀ ਆ ਵੀ ਕੋਈ ਮਾਵਾਂ ਧੀਆਂ ਦੁੱਖ ਸੁੱਖ ਕਰ ਲਾਂਗੇ ਅਸੀਂ ਪੁੱਤ।
ਉਹਦੇ ਤਾਂ ਮੈਂ ਮੈਨੂੰ ਲੜ ਕੇ ਭੇਜਤਾ ਸੀ, ਕਹਿੰਦੀ ਤੇਰੀ ਨਾਨੀ ਨੂੰ ਬੁਲਾ ਲੂੰਗੀ, ਵਗ ਜਾ ਉਰੋਂ।
ਚੱਲ ਕੋਈ ਨਾ ਪੁੱਤ, ਮੈਥੋਂ ਤਾਂ ਗਲਤੀ ਹੋ ਗਈ। ਦੇਖ ਮੈਂ ਤਾਂ ਤੈਨੂੰ ਹੁਣ ਵੀ ਕਹਿੰਦੀ ਆ ਮੈਨੂੰ ਮਾਫ ਕਰ ਦਿਓ ਪੁੱਤ, ਮੈਂ ਤਾਂ ਤੁਹਾਨੂੰ ਲੈਣ ਆਈ ਆ, ਮੈਨੂੰ ਕਾਸੇ ਦੀ ਲੋੜ ਨਹੀਂ, ਸਭ ਕੁਝ ਹੈਗਾ ਦਿੱਤਾ ਹੋਇਆ ਮਾਲਕ ਦਾ ਮੇਰੇ ਘਰੇ।
ਚਲੋ ਕਾਸੇ ਦੀ ਲੋੜ ਤਾਂ ਕਿਉਂ ਨਹੀਂ ਮੰਮੀ, ਐ ਹੁਣ ਮੈਂ ਭੱਜਦੀ ਥੋੜੀ ਆ ਤੁਹਾਡੇ ਤੋਂ। ਹੁਣ ਮੈਂ ਮੇਰਾ ਤਾਂ ਫੈਸਲਾ ਇਹੀ ਹੈ, ਦੇਖੋ ਅੱਧਾ ਠੇਕਾ ਇੱਧਰ ਰਹੂਗਾ, ਅੱਧਾ ਠੇਕਾ ਇੱਧਰ ਰਹੂਗਾ, ਠੀਕ ਹੈ? ਹੁਣ ਦੋਏ ਧਿਰਾਂ ਨੂੰ ਮਨਜ਼ੂਰ ਹੈ ਵੀਰੇ?
ਲੈ ਪੁੱਤ, ਅਸੀਂ ਕੀ ਕਰਨਾ ਤੇਰਾ ਠੇਕਾ, ਤੇਰੀ ਜ਼ਮੀਨ ਤੇਰੇ ਨਾਂ ਹੈਗੀ, ਹਨਾ ਵੀ ਜੱਸੀ?
ਦੇਖ ਪੁੱਤ, ਸਾਨੂੰ ਤਾਂ ਅੱਧੇ ਹਿੱਸੇ ਦੀ ਲੋੜ ਨਹੀਂ, ਸਾਰੇ ਦੀ ਲੋੜ ਨਹੀਂ। ਜ਼ਮੀਨ ਤੇਰੀ ਹੈ, ਤੇਰੇ ਨਾਂ ਹੈ, ਤੂੰ ਆਪਦੀ ਜਦੋਂ ਮਰਜ਼ੀ ਜਾ। ਪਰ ਇੱਕ ਗੱਲ ਤੈਨੂੰ ਮੈਂ ਦੱਸਦਾ ਆ, ਤੇਰੀ ਭਰਜਾਈ ਨੂੰ ਤੇਰੇ ਭਰਾ ਨੂੰ ਪੁੱਛ ਲੈ ਵੀ ਕੱਲ ਨੂੰ ਵਰਤਣਗੇ ਤੇਰੇ ਨਾਲ।
ਦੇਖ ਭਾਈ ਲਵਪ੍ਰੀਤ, ਗੁੱਸਾ ਤਾਂ ਕਰੀ ਨਾ, ਜਦੋਂ ਕੁੜੀ ਜ਼ਮੀਨੇ ਲੈ ਗਈ ਫਿਰ ਕੀ ਵਰਤ ਵਰਤੇਵਾ ਰਹਿ ਗਿਆ?
ਨਾ ਹੱਦ ਹੋ ਗਈ ਤੇਰੇ ਵਾਲੀ ਗੱਲ, ਅੱਗੇ ਵਰਤਣ ਦੇ ਬਾਅਦ ਤੂੰ ਕੌਣ ਆ ਵਰਤਣ ਵਾਲੀ ਜਦੋਂ ਭਾਈ ਬੈਠਾ ਹੈਗਾ। ਨਾਲੇ ਇਹ ਕਿਹੜਾ ਜ਼ਮੀਨ ਸਾਰੀ ਲੈ ਕੇ ਜਾਂਦੀ, ਇਹ ਤਾਂ ਠੇਕਾ ਲੈ ਕੇ ਜਾਂਦੀ, ਉਹ ਵੀ ਅੱਧਾ ਅੱਧਾ ਤਾਂ ਆਪਾਂ ਨੂੰ ਵੀ ਛੱਡ ਕੇ ਜਾਊਗੀ।
ਨਾ ਮੇਰੀ ਕੀ ਹੱਦ ਹੋ ਰਹੀ ਹੈ? ਮੇਰੀ ਗੱਲ ਸੁਣ ਲਓ, ਮੇਰਾ ਛੇ ਕਿੱਲਿਆਂ ਤੇ ਸਾਖ ਹੋਇਆ ਸੀਗਾ ਤੇ ਮੈਨੂੰ ਨਹੀਂ ਪਤਾ ਹੈਗਾ, ਮੇਰੇ ਤਾਂ ਛੇ ਕਿੱਲੇ ਪੂਰੇ ਹੋਣੇ ਚਾਹੀਦੇ ਨੇ ਫਿਰ।
ਮੇਰੀ ਗੱਲ ਸੁਣ ਲੈ, ਦੱਸੀ ਹੋਈ ਸੀ ਗੱਲ ਤੇਰੇ ਪਿਓ ਨੂੰ ਵੀ ਐ ਕਰਕੇ ਵੀ ਤਿੰਨ ਕਿੱਲੇ ਕੁੜੀ ਨਾਲ ਨੇ, ਜੇ ਵਰਤਦੀ ਰਹੂ ਤਾਂ ਜ਼ਮੀਨ ਮਿਲੂਗੀ।
ਬੇ ਆਪਦੀ ਥਾਂ ਤੇ
ਵਰਤਦੇ ਤਾਂ ਹੈਗੇ ਆ, ਵਰਤਦੇ ਹੈਗੇ, ਕੁੜੀ ਨਹੀਂ ਵਰਤਣੀ ਵਰਤਦੀ ਹੈਗੀ, ਹੁਣ ਕੀ ਕਰੀਏ ਦੱਸ ਫਿਰ?
ਗੱਲ ਸੁਣ,
ਤੂੰ ਤਾਂ ਮਿੰਟ 'ਚ ਕਹਿਤਾ ਅੱਗੇ ਜੇ ਜ਼ਮੀਨ ਲੈ ਜਾਓ ਕਿ ਮੈਂ ਨਹੀਂ ਵਰਤਦੀ।
ਵੇ ਚੁੱਪ ਕਰ ਜੋ, ਹੁਣ ਰੌਲਾ ਕਾਹਤੋਂ ਪਾਉਂਦੇ ਆ?
ਬਈ ਨਾ ਵਰਤੇ ਫਿਰ।
ਛੇ ਕਿੱਲੇ ਆ ਪੁੱਤ, ਛੇ ਕਿੱਲੇ ਹੀ ਰਹਿਣਗੇ।
ਚੱਲ
ਇਹ ਕਿੱਥੇ ਲਿਜਾਂਦੀ ਆ ਵਿਚਾਰੀ? ਇਹਨੂੰ ਤਾਂ ਉਹੀ ਵਿੱਚ ਵਿਚਾਲੇ ਤੁਸੀਂ ਅਹ, ਦੱਬ ਰੱਖਿਆਗਾ ਵੀ ਜ਼ਮੀਨ ਲਿਜਾਂਦੀ ਆ, ਠੇਕਾ ਲਿਜਾਂਦੀ ਆ। ਇਹ ਤਾਂ ਇੱਕ ਕਹਿਣ ਦੀ ਗੱਲ ਹੈਗੀ, ਇਹ ਤਾਂ
ਆਪਾਂ
ਮੈਂ ਤਾਂ ਮੈਂ ਤਾਂ ਅੱਧਾ ਠੇਕਾ ਲਿਜਾਣ ਦੀ ਗੱਲ ਕੀਤੀ ਸੀ, ਤੁਸੀਂ ਤਾਂ ਆਪਦਾ ਅਸਲੀ ਰੰਗ ਦਿਖਾਈ ਦਿੱਤਾ।
ਫਸੀ ਬੈਠੀ ਆ ਵਿਚਾਰੀ। ਤੂੰ ਪੁੱਤ ਠੇਕਾ
ਜੇ ਕਿਤੇ ਮੈਂ ਪੂਰਾ ਠੇਕਾ ਲੈ ਜਾਂ ਫਿਰ ਤਾਂ ਤੁਸੀਂ ਮੇਰੇ ਨਾਲ ਜ਼ਮੀਨ ਹੀ ਵਰਤਣੇ ਦਾ ਮਤਲਬ।
ਨਾ ਭਾਈ ਲੈ ਜਾ ਲੈ ਜਾ, ਠੀਕ ਹੈ, ਸਾਨੂੰ ਕੋਈ ਗੁੱਸਾ ਨਹੀਂ ਹੈਗਾ।
ਕੋਈ ਨਹੀਂ, ਠੇਕਾ ਪੂਰਾ ਹੀ ਲੈ ਜੀ ਪੁੱਤ, ਕੋਈ ਗੱਲ ਨਹੀਂ, ਠੰਡੇ ਮਤੇ ਨਾਲ ਗੱਲ ਕਰ, ਠੀਕ ਆ ਕਿ ਨਹੀਂ? ਜੇ ਪੁੱਤ ਠੇਕਾ ਤੂੰ ਇਹਨਾਂ ਨੂੰ ਪੂਰਾ ਲਿਜਾ ਕੇ ਦੇਤਾ, ਫਿਰ ਤੈਨੂੰ ਚੰਗਾ ਸਮਝਣਗੇ ਉਹ।
ਅੱਧੇ ਦੀ ਗੱਲ ਹੋਈ ਹੈ ਨਾ, ਮੈਂ ਉਹਦੀ ਜ਼ੁਬਾਨ ਤੇ ਰਹੂੰਗੀ। ਹੁਣ ਅੱਧਾ ਠੇਕਾ ਇੱਧਰ ਆਊਗਾ, ਅੱਧਾ ਇੱਧਰ ਜਾਊਗਾ।
ਇਹ ਪੁੱਤ ਇਹ ਨਾ ਪੁੱਤ, ਇਹ ਵੀ ਲਾਲਚੀ ਨੇਗੇ, ਤੂੰ ਐ ਨਾ ਸਮਝ ਵੀ ਇਹ ਲਾਲਚੀ ਨਹੀਂ ਹੈਗੇ।
ਨਾ ਨਾ ਭੈਣ ਜੀ, ਸਾਨੂੰ ਕਾਹਦਾ ਲਾਲਚ ਆ? ਮੈਨੂੰ ਤਾਂ ਮੇਰੇ ਜਵਾਕ ਘਰੇ ਚਾਹੀਦੇ ਨੇ, ਮੈਂ ਕੀ ਕਰਾਉਣੇ? ਮੇਰੇ ਕੋਲ ਤਾਂ ਬਥੇਰੇ ਪਹਿਲੇ ਸੱਤ ਕਿੱਲੇ ਜ਼ਮੀਨ ਦੇ ਹੈਗੇ ਨੇ।
ਫਿਰ ਭੈਣ ਜੀ ਕਿਉਂ ਠੇਕੇ ਦੀ ਗੱਲਾਂ ਛੇੜਦੇ ਹੋ ਤੁਸੀਂ?
ਮੈਂ ਤਾਂ ਕੋਈ ਗੱਲ ਨਹੀਂ ਛੇੜੀ ਭੈਣ ਜੀ ਠੇਕੇ ਦੀ, ਠੇਕੇ ਦੀ ਗੱਲ ਤਾਂ ਕੁੜੀ ਕਹਿੰਦੀ ਆ।
ਹੋਰ ਤੁਸੀਂ ਕੁੜੀ ਨੂੰ ਵਿਚਾਰੀ ਨੂੰ ਨਾ ਵਿੱਚ ਵਿਚਾਲੇ ਬੰਨ ਰੱਖਿਆਗਾ, ਇਹਨੂੰ ਕਦੇ ਕੋਈ ਜ਼ਮੀਨ ਮੰਗਦੇ ਹੋ, ਕਦੇ ਇਹ ਤੋਂ ਠੇਕਾ ਮੰਗਦੇ ਹੋ, ਸਾਡੀ ਤਾਂ ਕੁੜੀ ਅੱਧੀ ਹੋ ਗਈ।
ਲੈ ਭੈਣ ਜੀ, ਹੱਦ ਹੋਈ ਪਈ ਆ ਤੁਹਾਡੇ ਵਾਲੀ।
ਤੁਸੀਂ ਇੱਧਰ ਗੱਲ ਕਰੋ ਮੰਮੀ, ਇਹ ਤੁਹਾਡਾ ਆਖਰੀ ਫੈਸਲਾ ਨਾ, ਹੁਣ ਵੀ ਤੁਹਾਨੂੰ ਜ਼ਮੀਨ ਨਹੀਂ ਚਾਹੀਦੀ, ਠੇਕਾ ਨਹੀਂ ਚਾਹੀਦਾ?
ਨਾ ਪੁੱਤ, ਮੈਨੂੰ ਤਾਂ ਕੁਛ ਨਹੀਂ ਚਾਹੀਦਾ ਹੈਗਾ।
ਪੱਕਾ ਮੇਰੀ ਸਹੁੰ ਖਾ ਜਾਓ।
ਹਾਂ ਹਾਂ, ਮੈਨੂੰ ਤਾਂ ਧੀਏ ਤੂੰ ਚਾਹੀਦੀ ਆ, ਲੈ ਤੇਰੀ ਸਹੁੰ, ਬਸ ਮੈਨੂੰ ਤਾਂ ਤੂੰ ਹੀ ਚਾਹੀਦੀ ਆ।
ਬਸ ਠੀਕ ਹੈ। ਹੁਣ ਮੇਰੀ ਗੱਲ ਸੁਣੋ, ਇਹਨਾਂ ਨੇ ਤਾਂ ਕਹਿਤਾ ਇਹਨਾਂ ਨੂੰ ਤਾਂ ਕੋਈ ਜ਼ਮੀਨ ਦਾ ਲਾਲਚ ਨਹੀਂ, ਪਰ ਤੁਹਾਨੂੰ ਜ਼ਮੀਨ ਦਾ ਭਾਬੀ ਜ਼ਿਆਦਾ ਲਾਲਚ ਹੈ ਨਾ, ਤੁਹਾਨੂੰ ਤੁਹਾਡੇ ਪੂਰੇ ਛੇ ਕਿੱਲੇ ਚਾਹੀਦੇ ਨੇ।
ਤੂੰ ਜ਼ਮੀਨ ਇਹਨਾਂ ਨੂੰ ਹੀ ਦੇ ਜਾ। ਹਾਂ,
ਤੁਸੀਂ ਐਂ ਕਰੋ, ਸਾਰੇ ਦਾ ਸਾਰਾ ਠੇਕਾ ਵੀ ਤੁਹਾਡਾ, ਤੇ ਦੋ ਤਿੰਨ ਦਿਨਾਂ 'ਚ ਮੈਂ ਤਾਂ ਜ਼ਮੀਨ ਵੀ ਆਪਦੇ ਨਾਲ ਲਹਾ ਕੇ ਵੀਰੇ ਦੇ ਨਾਲ ਕਰਾ ਦੂੰਗੀ।
ਉਹ ਕਾ- ਕਾਹਨੂੰ ਪੁੱਤ ਨਾ ਕਰਾ ਦੇਂਗੀ, ਹੋਰ ਠੰਡੇ ਦਿਮਾਗ ਨਾਲ ਗੱਲ ਕਰ।
ਬਸ ਬਸ ਮੰਮੀ, ਤੁਸੀਂ ਤਾਂ ਚੁੱਪੀ ਕਰ ਜਾਓ।
ਹਾਂ
ਹੋਰ ਹੁਣ ਤੂੰ ਵੀ ਉਹੀ ਬੋਲੀ ਜਾਂਦੇ, ਜਦੋਂ ਫੈਸਲਾ ਹੋਈ ਜਾਂਦਾ ਹੋ ਜਾਣ ਦੇ, ਤੂੰ ਵਿੱਚ ਹੋਰ ਘੋੜਾ ਦਬਾ ਦਿੰਦੀ ਆ।
ਨਹੀਂ ਨਹੀਂ, ਕੁੜੀ ਵਿਚਾਰੀ ਘਬਰਾਈ ਹੋਈ ਹੈ।
ਨਾਲੇ ਵਰਤਣ ਵਾਲੀ ਕਿਹੜੀ ਗੱਲ ਆ ਭੈਣ ਜੀ? ਉਹੀ ਗੱਲ ਆ, ਜੇ ਕੋਈ ਵਰਤੂਗਾ, ਜਿਹੋ ਜਿਹਾ ਕੋਈ ਵਰਤੂ ਵਰਤ ਲੂ ਅਗਲਾ, ਜਿਹੋ ਜਿਹਾ ਕੋਈ ਨਹੀਂ ਵਰਤੂ ਨਾ ਵਰਤੂ। ਇਹ ਕਿਹੜਾ ਭੁੱਖੀ ਮਰਦੀ ਆ ਆਪਦੇ ਘਰੇ
ਓਹੋ, ਮੇਰੇ ਵਰਗੀ ਕਿਹੜਾ ਸਾਰੀ ਉਮਰ ਰਹਿ ਜੂ ਜਾਂ ਤੁਸੀਂ ਰਹਿ ਜਾਓਗੇ, ਵਰਤਣਾ ਤਾਂ ਇੰਨਾ ਨਹੀਂ ਹੈ ਭਾਈ
ਫਿਰ?
ਉਹੀ ਤਾਂ ਮੈਂ ਸੋਚ ਰਹੀ ਹਾਂ ਵੀ ਨਾਲੇ ਬੰਦੇ ਨੇ ਸਾਰੀ ਉਮਰ ਰਹਿਣਾ ਨਹੀਂ, ਇੱਕ ਦਿਨ ਦੁਨੀਆ ਛੱਡ ਕੇ ਜਾਣੀ ਹੈ, ਫਿਰ ਵੀ ਪਤਾ ਨਹੀਂ ਕਿਉਂ ਜ਼ਮੀਨ ਦਾ ਇੰਨਾ ਲਾਲਚ ਹੈ।
ਭਰਜਾਈ ਨੇ। ਹੂੰ ਜ਼ਮੀਨ ਦਾ ਲਾਲਚ, ਹਾਂ ਇਹ ਤਾਂ ਹੁਣ ਸਾਰੀ ਦੁਨੀਆਦਾਰੀ ਚੱਲੀ ਆ ਪੁੱਤ, ਪਹਿਲੇ ਦਿਨ ਤੋਂ ਚੱਲਦੀ ਆਈ, ਲੋਭ ਲਾਲਚ ਨਾਲ ਹੀ ਦੁਨੀਆ ਜਿਉਂਦੀ ਹੈਗੀ। ਉਹ ਕੌਣ ਜਿਉਂਦਾਗਾ? ਉਹ ਤਾਂ ਮਿੱਟੀ ਬਣ ਕੇ ਬਹਿ ਜੇ।
ਬਸ ਫਿਰ ਠੀਕ ਹੈ ਕੁੜੀਏ, ਤੂੰ ਇਹਦੇ ਨਾਂ ਕਰਾ ਦੇ।
ਹੁਣ ਤਾਂ ਛੇ ਕਿੱਲੇ ਮਿਲ ਜਾਣਗੇ, ਹੁਣ ਤਾਂ ਚਾਹ ਬਣਾ ਦਿਓ ਇਹਨਾਂ ਨੂੰ।
ਚੱਲ ਕੋਈ ਨਾ ਪੁੱਤ,
ਹਾਂ ਪੁੱਤ, ਚਾਹ ਧਰ।
ਲੈ ਦੱਸ ਹੈ ਕਈਆਂ ਜਿਹੀ ਗੱਲਾਂ ਕਰਦੀ ਹੈ।
ਚਾਹ ਨੂੰ ਤਾਂ ਕੀ ਹੁੰਦਾ।
ਚਾਹ ਤਾਂ ਮੈਂ ਊਂ ਵੀ ਬਣਾਉਂਦੀ ਭਾਈ।
ਬਣਾ ਪੁੱਤ ਬਣਾ,
ਹਾਂ,
ਨਾ ਨਾ, ਤੈਨੂੰ ਐ ਸੀ ਕਿਤੇ ਵੀ ਜ਼ਮੀਨ ਨਾਲ ਨਾ ਲੈ ਚੱਕ ਕੇ ਵੀ ਮੈਂ ਲਾ।
ਸ਼ਾਬਾਸ਼।
ਮੈਨੂੰ ਤਾਂ ਕੋਈ ਨਹੀਂ ਹੈਗਾ, ਮੈਂ ਤਾਂ ਉਹ ਗੱਲ ਦੱਸੀ ਆ ਵੀ ਸ਼ੇਗਲੇ ਤੋਂ ਸਾਕ ਹੋਇਆ ਸੀ ਮੇਰਾ, ਉਹ ਗੱਲ ਕਰੀਏ ਮੈਂ
ਤੂੰ ਨੀ ਪੈਰ ਤੇ ਪਾਣੀ ਪੈਣ ਦਿੰਦਾ, ਤੂੰ ਨੀ ਹਟਦਾ ਬੋਲਣ।
ਹਾਂ
ਜਾਂ ਚਾਹ ਬਣਾ ਲੈ ਪੁੱਤ।
ਜਾ ਪੁੱਤ ਚਾਹ ਬਣਾ, ਆਏਗਾ ਤੂੰ ਤਾਂ ਚੁੱਪ ਕਰ ਜਾ ਕਰ।
ਬਣਾਉਣੀ ਆ।
ਤੁਸੀਂ ਕਿੰਨਾ ਕੁ ਚੁੱਪ ਕਰ ਗਏ?
ਹਾਂ ਆ ਜਮਾ ਨਹੀਂ ਬੋਲਦਾ, ਚੁੱਪ ਕਰੇ ਬੈਠਾ।
ਚੱਲ ਕੋਈ ਨਾ ਪੁੱਤ, ਕਾਹਨੂੰ ਤੁਸੀਂ ਕਾਹਨੂੰ ਕਲੇਸ਼ ਕਰਿਆ ਆਪਦੇ ਘਰੇ?
ਕਾਹਨੂੰ ਮਾਸੀ, ਸਾਡੇ ਤਾਂ ਰੋਜ਼ ਹੀ ਕਲੇਸ਼ ਹੈਗਾ ਜ਼ਮੀਨ ਖਾਤਰ ਤਾਂ।
ਮੇਰੀ ਗੱਲ ਸੁਣ, ਗੱਲ ਸੁਣੋ ਭੈਣ ਜੀ, ਤੁਸੀਂ ਗੱਲਾਂ ਬਾਤਾਂ ਕਰਦੇ ਹੋ ਜਾਂ ਤੁਹਾਡਾ ਭਰਾ ਕਰਦਾ, ਤੁਹਾਡਾ ਮੁੰਡਾ ਜਮਾ ਨਹੀਂ ਕਰਦਾ। ਇਹਨੂੰ ਵਿਚਾਰੇ ਜਵਾਕ ਨੂੰ ਜਮੇ ਨਹੀਂ ਲਾਲਚ ਜ਼ਮੀਨ ਦਾ।
ਲਾਲਚ ਕਿਹਨੂੰ ਆ ਭੈਣ ਜੀ? ਫੇਰ ਉਹੀ ਗੱਲ ਤੁਹਾਡੀ।
ਲਾਲਚ ਕਿਹਨੂੰ ਹੈ ਕਿਹਨੂੰ ਨਹੀਂ ਹੈਗਾ ਉਹ ਤਾਂ ਮੈਨੂੰ ਪਤਾ ਹੈ, ਕੋਈ ਗੱਲ ਨਹੀਂ, ਇਹ ਗੱਲਾਂ ਬਾਰ-ਬਾਰ ਕਰਨ ਦੀ ਲੋੜ ਨਹੀਂ।
ਹਾਂ
ਹੂੰ
ਤੁਸੀਂ ਐਂ ਕਰੋ ਮੰਮੀ, ਤੁਸੀਂ ਵੀ ਅੰਦਰ ਬਹਿ ਜਾਓ ਮਾੜਾ ਜਿਹਾ, ਮੈਂ ਇਹਨਾਂ ਨਾਲ ਗੱਲ ਕਰਨੀ ਹੈ ਥੋੜੀ।
ਲੈ, ਕਰ ਲੈ ਪੁੱਤ, ਕਰ ਲੈ, ਕਰ ਲੈ।
ਕਰ ਲੈ ਭਾਈ, ਸ਼ਾਬਾਸ਼।
ਤੁਸੀਂ ਵੀ ਜਾਓ ਅੰਦਰ ਸਾਰੇ ਫਿਰ।
ਹੋਰ ਕੋਈ ਕੋਈ ਤੁਹਾਡੀ ਪ੍ਰਾਈਵੇਟ ਗੱਲ ਹੋਊਗੀ, ਕਰ ਲਓ ਕਰ ਲਓ, ਸਾਥੋਂ ਚੋਰੀਆਂ। ਹਾਂ ਚੱਲ ਮੈਂ ਤਾਂ ਬਾਹਰ ਨੂੰ ਹੀ ਵਗ ਜਾਂਦੀ ਹਾਂ।
ਕੀ ਹੈ, ਮੰਮੀ ਵੀ ਲੜਨ ਵਾਲੀਆਂ ਗੱਲਾਂ ਕਰਦੀ ਹੈ।
ਦੇਖੋ ਮੇਰੀ ਗੱਲ ਸੁਣੋ ਮੰਮੀ,
ਦੇਖ ਲੈ ਪੁੱਤ। ਹਾਂ ਪੁੱਤ।
ਪਤਾ ਨਹੀਂ ਕਿਉਂ ਮੈਨੂੰ ਤੁਹਾਡੀਆਂ ਗੱਲਾਂ ਤੇ ਹੁਣ ਯਕੀਨ ਜਾ ਰਿਹਾ ਹੈ। ਇੰਨੀ ਚੰਗੀ ਗੱਲ ਕੀਤੀ, ਬਹੁਤ ਵਧੀਆ ਲੱਗਿਆ।
ਪਰ ਇੱਕ ਗੱਲ ਤਾਂ ਹੈਗੀ ਐ, ਮਾਂ ਨੇ ਤਾਂ ਦਿਖਾਤਾ ਨਾ ਵੀ ਮੈਂ ਮਤਰੇਈ ਆ। ਜੇ ਮੇਰੀ ਸਕੀ ਮਾਂ ਹੁੰਦੀ, ਉਹ ਥੋੜੀ ਐ ਸਿਰੇ ਜਾਂਦੀ ਸੀ।
ਮੈਂ ਤੈਨੂੰ ਪੁੱਤ ਕੀ ਕਹਿੰਦੀ ਸੀ ਉਹਦੇ ਦੀ ਵੀ ਜਿਹੜੀ ਚਾਚੀ ਆ ਉਹ ਤਾਂ ਚਾਚੀ ਰਹੂ, ਕਦੇ ਤੇਰੀ ਮਾਂ ਨਹੀਂ ਬਣਦੀ।
ਮੈਂ ਤਾਂ ਤੁਹਾਨੂੰ ਉਹਦੇ ਪਹਿਲੇ ਦਿਨ ਹੀ ਦੱਸਤਾ ਸੀ ਵੀ ਇਹਨਾਂ ਨੂੰ ਲਾਲਚ ਆ ਜ਼ਮੀਨ ਦਾ।
ਬਸ ਤੂੰ ਉਹਦਾ ਮਨ ਨਾ ਖਰਾਬ ਕਰਦੀ ਹੈ।
ਮਾਂ
ਇਹਦਾ ਮਤਲਬ ਫਿਰ ਇਹਨਾਂ ਨੇ ਤਾਂ ਹੁਣ ਮੇਰੇ ਨਾਲ ਸਾਰੀ ਉਮਰ ਵਰਤਣੀ ਨਹੀਂ ਬਸ। ਜੇ ਮੈਂ ਜ਼ਮੀਨ ਦੇ ਗਈ, ਇਹਨਾਂ ਨੇ ਤਾਂ ਤਾਂ ਵੀ ਨਹੀਂ ਵਰਤਣਾ।
ਓਏ ਮੇਰੀ ਗੱਲ ਸੁਣ, ਬਰਨ- ਬਰਤਨ ਆਪਾਂ ਬਾਈ ਨਾਲ ਹੈ, ਉਹ ਅਗਲਾ ਆਪਣੇ ਨਾਲ ਸਿੱਧੇ ਮੱਥੇ ਹੈ।
ਭਾਬੀ ਦੇਖੇ ਕਿ ਮੈਂ ਬੋਲਦੀ ਸੀ ਹੁਣ।
ਪੁੱਤ ਮੇਰੀ ਗੱਲ ਸੁਣੋ, ਤੁਸੀਂ ਸਾਰੇ ਦੋਨੇ ਜਾਣੇ ਬੈਠੇ ਹੋ ਮੇਰੇ ਲਵੇ, ਹੁਣ ਕੋਈ ਨਹੀਂ ਹੈਗਾ। ਵਰਤਣਗੇ ਤਾਂ ਵੀ ਠੀਕ ਆ, ਨਹੀਂ ਵਰਤਣਗੇ ਤਾਂ ਵੀ ਠੀਕ ਆ। ਤੁਸੀਂ ਕੀ ਉਹਦੇ ਘਰੇ ਭੁੱਖੇ ਮਰਦੇ ਹੋ? ਤੁਹਾਡੇ ਕੋਲ ਕੀ ਨਹੀਂ ਹੈਗਾ?
ਪਰ ਮਾਂ ਤੈਂ ਜਲੂਸ ਕਢਾਇਆ ਮੇਰਾ ਨਾ, ਤੈਨੂੰ ਵੀ ਲਾਲਚ ਸੀ ਉਦੋਂ।
ਪਰ ਮੰਮੀ, ਤੁਹਾਨੂੰ ਪਹਿਲਾਂ ਇਹੋ ਜਿਹੀਆਂ ਗੱਲਾਂ ਨਹੀਂ ਸੀ ਕਰਨੀਆਂ ਚਾਹੀਦੀਆਂ। ਹੁਣ ਵੀ ਤਾਂ ਗੱਲ ਤੇ ਆਏ ਹੋ ਤੁਸੀਂ।
ਪੁੱਤ ਮੈਨੂੰ ਪਤਾ ਨਹੀਂ ਪਤਾ ਨਹੀਂ ਸੀ ਮੈਨੂੰ ਵੀ ਮੈਂ ਐ ਕੱਲੀ ਰਹਿ ਜੂੰਗੀ। ਮੈਂ ਜਮਾ ਕੱਲੀ ਰਹਿ ਗਈ ਪੁੱਤ, ਮੇਰਾ ਵੀ ਜੀ ਨਹੀਂ ਲੱਗਦਾ ਘਰੇ। ਪੁੱਤ ਮੈਨੂੰ ਪਤਾ ਨਹੀਂ ਸੀ ਵੀ ਮੈਂ ਘਰੇ ਕੱਲੀ ਰਹਿ ਜੂੰਗੀ। ਪੁੱਤ ਮੈਨੂੰ ਤਾਂ ਉਹੀ ਗੱਲ ਆ, ਕੰਧਾਂ ਖਾਣ ਨੂੰ ਆਉਂਦੀਆਂ ਨੇ ਕੱਲੀ ਨੂੰ, ਮੇਰਾ ਤਾਂ ਜਮੀ ਨਹੀਂ ਜੀ ਲੱਗਦਾ ਸੱਚੀ। ਮੈਨੂੰ ਤਾਂ ਐ ਰਹਿੰਦਾ ਵੀ ਘਰ ਵੜ ਵੜ ਖਾਂਦਾ ਤੈਨੂੰ ਤਾਂ, ਵੀ ਘਰੋਂ ਭੱਜ ਜਾ।
ਮੰਮੀ, ਤੁਸੀਂ ਆਪਦਾ ਮਨ ਕਿਉਂ ਖਰਾਬ ਕਰਦੇ ਹੋ? ਹੁਣ ਅਸੀਂ ਤੁਹਾਡੇ ਨਾਲ ਜਾ ਰਹੇ ਹਾਂ ਨਾ, ਨਾਲੇ ਜਾ ਵੀ ਵਿਸ਼ਵਾਸ ਕਰਕੇ ਰਹੇ ਹਾਂ, ਕਿਤੇ ਐ ਨਾ ਹੋਵੇ ਤੁਸੀਂ ਉੱਥੇ ਜਾ ਕੇ ਫੇਰ ਬਦਲ ਜਾਓ।
ਸਹੀ ਗੱਲ ਹੈ ਮਾਂ ਲਵਪ੍ਰੀਤ ਦੀ, ਹੁਣ ਆਪਦਾ ਮਨ ਸਮਝਾ ਲੈ, ਕਦੇ ਉੱਥੇ ਜਾ ਕੇ ਜਲੂਸ ਕੱਢੀ ਜਾਵੇਂ ਫੇਰ।
ਨਾ ਨਾ ਪੁੱਤ, ਮੈਂ ਨਹੀਂ ਐ ਕਰਦੀ ਤੁਹਾਡੇ ਨਾਲ। ਹੁਣ ਮੈਨੂੰ ਪਤਾ ਲੱਗ ਗਿਆ ਵੀ ਆਪਦੇ ਪੁੱਤੀਆਂ ਪੁੱਤਾਂ ਤੋਂ ਬਿਨਾਂ ਕਹਣਾ ਕੋਈ ਨਹੀਂ ਕਿਸੇ ਦਾ ਹੈਗਾ।
ਮਾਂ ਮੈਨੂੰ ਯਕੀਨ ਜਿਹਾ ਨਹੀਂ ਹੁੰਦਾ ਵੀ ਤੂੰ ਇੰਨੀ ਛੇਤੀ ਕਿਵੇਂ ਬਦਲ ਜਾਏਂਗੀ।
ਲੈ ਪੁੱਤ, ਜੇ ਤੈਨੂੰ ਨਹੀਂ ਯਕੀਨ ਹੈਗਾ, ਮੈਂ ਤੈਨੂੰ ਯਕੀਨ ਕਿਵੇਂ ਦਿਵਾਵਾਂ? ਹੁਣ ਤਾਂ ਦੇਖ ਲੈ, ਹੁਣ ਤਾਂ ਮੈਂ ਆਈਆਂ ਨੀਵੀਂ ਹੋ ਕੇ ਤੇਰੇ ਮੂਹਰੇ। ਕਦੇ ਮਾਂ ਪੁੱਤੀਆਂ ਪੁੱਤਾਂ ਮੂਹਰੇ ਨੀਵੀਂ ਹੋ ਕੇ ਆਇਆ ਕਰਦੀ ਆ?
ਤੁਹਾਨੂੰ ਯਕੀਨ ਹੋਵੇ ਨਾ ਹੋਵੇ, ਪਰ ਮੈਨੂੰ ਮੰਮੀ ਤੇ ਪੂਰਾ ਭਰੋਸਾ ਹੈ ਵੀ ਹੁਣ ਉਹ ਆਪਦਾ ਮਨ ਬਦਲ ਕੇ ਫੇਰ ਹੀ ਇੱਥੇ ਆਏ ਨੇ। ਚਲ ਇਹਨੇ ਚਾਹ ਪਾਣੀ ਪੀ ਕੇ ਨਾ ਫਿਰ ਆਪਾਂ ਚੱਲਦੇ ਆਂ।
ਹਾਂ ਕੋਈ ਨਾ ਪੁੱਤ, ਤੁਸੀਂ ਆਪਦੀ ਇੰਨੀ ਤਿਆਰੀ ਕਰ ਲਓ ਜਾ ਕੇ।
ਚਲੋ ਕੋਈ ਨਾ, ਮੈਂ ਕਰਦਾ ਤੇਰੀ।
ਚਾਹ ਦੀ ਘੁੱਟ ਫੜਾ ਦਾ ਇਹਨੂੰ। ਲੈ ਹਰਜੀਤ ਦੇ ਬਾਪੂ, ਚਾਹ ਪੀ ਲੈ।
ਹੈ ਚਾਹ?
ਹਾਂ।
ਉਹ ਹੁਣ ਇਹ ਕਿਹੜੇ ਵੇਲੇ ਦੀ ਬਣਾ ਲਈ ਤੈਂ ਚਾਹ?
ਲੈ ਕੁੜਮਣੀ ਨਹੀਂ ਆਈ ਤਾਂ ਚਾਹ ਬਣਾਈ ਹੈਗੀ।
ਅੱਛਾ,
ਹੋਰ ਮੈਂ ਕਿਹਾ ਸਾਰਿਆਂ ਦੀ ਬਣਾ ਲਾ।
ਚੱਲ ਚੰਗਾ ਕੀਤਾ, ਵਧੀਆ ਕੀਤਾ।
ਹਾਂ
ਮੈਨੂੰ ਤਾਂ ਐ ਸੀ ਮਹਾ ਹੁਣ ਨਾ ਦਸ ਵਾਲੀ ਆ ਨਾ ਗਿਆਰਾਂ ਵਾਲੀ, ਇਹ ਕਿਹੜੇ ਟਾਈਮ ਦੀ ਬਣਾ ਲਈ?
ਬਣਾ ਲਈ ਬਸ, ਸਾਰਿਆਂ ਦੀ ਬਣਾ ਲਈ। ਮੈਂ ਚੱਲ ਘੁੱਟ ਘੁੱਟ ਪੀ ਲੈਣਗੇ।
ਹੂੰ, ਕੀ ਕਹਿੰਦੀ ਹੈ ਮੇਰੀ ਕੁੜਮਣੀ ਫਿਰ?
ਕਹਿੰਦੀ ਕੀ ਆ, ਕਰ ਲਈ ਸਿੱਧੀ ਮੈਂ।
ਹਾਂ,
ਹੋਰ ਤੀਰ ਵਾਂਗੂ ਸਿੱਧੀ ਤਾਂ ਹੋ ਗਈ।
ਅੱਛਾ, ਕੀ ਲੱਗਦਾ ਤੈਨੂੰ?
ਕਹਿੰਦੀ ਨਾ ਮੈਨੂੰ ਠੇਕਾ ਚਾਹੀਦਾ, ਨਾ ਮੈਨੂੰ ਜ਼ਮੀਨ ਚਾਹੀਦੀ ਹੈਗੀ, ਤੇ ਮੈਨੂੰ ਤਾਂ ਮੇਰੇ ਜਵਾਕ ਚਾਹੀਦੇ ਨੇ।
ਹੂੰ,
ਇਹ ਤਾਂ ਵਧੀਆ ਕੰਮ ਹੋ ਗਿਆ, ਨਾਲੇ ਸੱਪ ਮਰ ਗਿਆ, ਨਾਲੇ ਸੋਟਾ ਨੀ ਟੁੱਟਿਆ,
ਹਾਂ ਤਾਂ ਗੱਲ ਠੀਕ ਹੈ ਤੇਰੀ।
ਨਾਲੇ ਤਾਂ ਉਹ ਆਪਦੇ ਘਰੇ ਵਗ ਜੂ।
ਹਾਂ
ਆਪਣੇ ਨੂੰ ਸਿਰਦਰਦੀ ਸੀਗੀ, ਖਰਚਾ ਸੀ ਕਿੰਨਾ, ਨਾਲੇ ਜ਼ਮੀਨ ਆਪਣੇ ਕੋਲੇ ਰਹੇਗੀ।
ਇਹ ਤਾਂ ਖੈਰ ਠੀਕ ਹੈ ਵੀ ਨਾਲੇ ਚੱਲ ਕੁੜੀ ਨਾਲ ਪ੍ਰਾਹੁਣਾ ਚਲੇ ਜਾਣਗੇ, ਪਰ ਭਗਵਾਨ ਨੇ ਮੈਨੂੰ ਨਾ ਯਕੀਨ ਨਹੀਂ ਆ ਰਿਹਾ ਵੀ ਇੰਨਾ ਛੇਤੀ ਕਿਵੇਂ ਇਹ ਸ- ਸੁਲਝ ਗਈ ਕਹਾਣੀ।
ਹੋਰ ਕੀ ਚਾਹੀਦਾ? ਹਾਂ, ਕਾਹਦਾ?
ਮੈਨੂੰ ਯਕੀਨ ਨਹੀਂ ਆਉਂਦਾ, ਜਦ ਤੱਕ ਨਾ ਆਪਣੇ ਨਾਂ ਨਹੀਂ ਚੜ੍ਹਦੀ ਜ਼ਮੀਨ, ਓਨਾ ਚਿਰ ਮੈਨੂੰ ਕੋਈ ਭਰੋਸਾ ਨਹੀਂ।
ਮੇਰੀ ਗੱਲ ਸੁਣ, ਨਾ ਚੜੇ ਚਾਹੇ ਨਾ ਚੜੇ, ਮੈਂ ਕੁੜੀ ਦੇ ਦਿਲ ਦੀ ਗੱਲ ਬੁੱਝ ਲਈ।
ਹਾਂ,
ਕੁੜੀ ਨੂੰ ਆਇਆ ਵੀ ਸਾਰੀ ਉਮਰ ਮੈਂ ਵਰਤਦੀ ਰਹਿ ਜੂੰਗੀ ਆਪਦੇ ਭਰਾ ਨਾਲ।
ਕੁੜੀ ਤਾਂ ਕਹਿੰਦੀ ਐ ਹੁਣ ਗਾਹਾਂ ਸੱਸ ਦੇ ਹੱਥ ਤੇ ਚੜੀ ਹੋਈ ਐ ਨਾ, ਗੱਲ ਤਾਂ ਇਹ ਵੀ ਐ।
ਹਾਂ, ਲੈ ਸੱਸ ਨੂੰ ਨੀ, ਸੱਸ ਨੂੰ ਤਾਂ ਹੋ ਗਈ ਉਹ ਸਿੱਧੀ।
ਅੱਛਾ, ਕਹਿੰਦੀ ਮੈਨੂੰ ਤਾਂ ਜਵਾਕ ਚਾਹੀਦੇ ਨੇ,
ਹਾਂ ਹਾਂ, ਕਹਿੰਦੀ ਮੈਨੂੰ ਤਾਂ ਮੇਰੇ ਭਰਾ ਚਾਹੀਦਾਗਾ, ਮੈਂ ਤਾਂ ਭਰਾ ਨਾਲ ਵਰਤਣਾਗਾ।
ਹੱਕ ਵੀ ਐ।
ਕੁੜੀ ਨੀ ਸਿਰੇ ਆਉਂਦੀ ਨਾ ਪ੍ਰਾਹੁਣਾ ਆਵੇ।
ਹੂੰ, ਬਸ ਫਿਰ ਠੀਕ ਹੋ ਗਿਆ, ਵਧੀਆ ਹੋ ਗਿਆ, ਵਧੀਆ ਹੋ ਗਿਆ।
ਉਹਦੀ ਸੱਸ ਹੀ ਚਲਾਕ ਸੀ। ਉਹ ਮੈਂ ਕਰਤੀ ਆਨੇ ਵਾਲੇ ਥਾਂ, ਨਾਲੇ ਮੈਂ ਸੁਣਾਤੀਆਂ, ਮੈਂ ਤੇਰਾ ਭਰਾ ਜਾਏ ਬੋਲ ਕੇ ਗਿਆ, ਉਹ ਕੌਣ ਹੁੰਦਾ ਬੋਲਣ ਵਾਲਾ?
ਹੂੰ, ਉਹ ਚੱਲ ਮਤੇ ਅੱਡੋ ਅੱਡੀ ਹੁੰਦੇ ਆ ਨਾ, ਉਹਦਾ ਭਰਾ ਉਹਦੇ ਨਾਲ, ਆਪਾਂ ਨੂੰ ਉਹਦੇ ਤੱਕ ਕੀ।
ਚੰਗੀਆਂ ਸੁਣਾਈਆਂ ਮੈਂ। ਓਹੋ, ਹੁਣ ਮੇਰਾ ਭਰਾ ਹੋਵੇ ਗਾਹਾਂ ਉਹਨਾਂ ਨੂੰ ਤੰਗ ਕਰੇ ਤੇ ਕਿੰਨਾ ਗੁੱਸਾ ਆਊਗਾ।
ਹਾਂ, ਆਉਂਦਾ ਹੀ ਹੈ, ਗੁੱਸਾ ਤਾਂ ਆਉਂਦਾ ਹੈ।
ਫਿਰ ਤੀਜੇ ਥਾਂ ਆ ਗਿਆ ਮੂੰਹ ਚੱਕ ਕੇ।
ਚੱਲ ਇਹ ਵਧੀਆ ਹੋ ਗਿਆ, ਆਪਣੀ ਜ਼ਮੀਨ ਆਪਣੀ ਜ਼ਮੀਨ ਆਪਣੇ ਕੋਲੇ ਰਹਿ ਗਈ। ਨਹੀਂ ਪਤਾ ਨਹੀਂ ਕੀ ਕਿਹੜਾ ਖੂਹ ਖਾਤਾ ਗੰਦਾ ਕਰਨਾ ਹੈ।
ਬਾਕੀ ਬਾਕੀ ਜੱਸੀ ਬੋਲ ਪਈ, ਕਹਿੰਦੀ ਮੈਨੂੰ ਤਾਂ ਛੇ ਕਿੱਲਿਆਂ ਤੇ ਵਿਆਹ ਸੀ, ਮੈਨੂੰ ਤਾਂ ਪੂਰੇ ਕਰਕੇ ਦਿਓ।
ਹਾਂ, ਵਧੀਆ ਰਹੀ।
ਤਾਂ ਕੁੜੀ ਝੇਪ ਮੰਨ ਗਈ।
ਹਾਂ, ਸਹੀ ਗੱਲ ਹੈ।
ਹਾਂ,
ਚੱਲ ਇਹ ਵੀ ਵਧੀਆ ਤੀਰ ਤੁੱਕਾ ਚੱਲ ਗਿਆ।
ਤੀਰ ਤੁੱਕਾ ਚੱਲ ਗਿਆ।
ਤੇ ਨਾਲੇ ਫਿਰ ਸੱਚਮੁੱਚ ਜਦੋਂ ਉਹਦਾ ਪਿਓ ਦੇਖਣ ਆਇਆ ਸੀ ਨਾ, ਉਦੋਂ ਗੱਲ ਤਾਂ ਛੇ ਕਿੱਲਿਆਂ ਦੀ ਕੋਈ ਹੋਈ ਸੀ ਵੀ ਸਾਡੇ ਕੋਲੇ ਛੇ ਕਿੱਲੇ ਜ਼ਮੀਨ ਦੇ ਆ।
ਛੇ ਕਿਹਾ ਸੀ, ਛੇ ਦੀ ਹੋਈ ਸੀ ਤੇ ਛੇ ਤਾਂ ਆਪਣੇ ਕੋਲੇ ਰਹਿ ਹੀ ਜਾਣਗੇ। ਉਹ ਤਾਂ ਉਹੀ ਕਰਦੀ ਸੀ ਅੱਤੜ ਬੱਤੜ, ਕੁੜੀ ਕਾਹਨੂੰ ਕਰਦੀ ਹੈਗੀ? ਕੁੜੀ ਨੂੰ ਤਾਂ ਆਏ ਆ ਵੀ ਚੱਲ ਇਹਨਾਂ ਕੋਲੇ ਰਹਿ ਜੇ, ਇਹਨਾਂ ਕੋਲੇ ਜ਼ਮੀਨ ਥੋੜੀ, ਅਗਲੇ ਕੋਲ ਤਾਂ ਸੱਤ ਕਿੱਲੇ ਹੈਗੇ ਨੇ।
ਜਿਹੜੇ ਹਿਸਾਬ ਨਾਲ ਤੂੰ ਗੱਲਾਂ ਕਰੀ ਜਾਂਦੀ ਹੈ ਨਾ, ਖੈਰ ਠੀਕ ਹੈ ਵੀ ਜ਼ਮੀਨ ਉਹਨੇ ਕਹਿ ਤਾ ਵੀ ਤੁਹਾਡੀ ਜ਼ਮੀਨ ਤੁਹਾਡੇ ਕੋਲੇ ਹੈ, ਪਰ ਮੇਰਾ ਹਜੇ ਦਿਲ ਅ, ਡਰਦਾ ਹੈ, ਮੈਨੂੰ ਲੱਗਦਾ ਨਹੀਂ ਵੀ ਆਪਣੇ ਹੱਥ ਜ਼ਮੀਨ ਆਜੂ।
ਹਾਂ ਹਾਂ,
ਕਿਉਂ ਹਜੇ ਬੁੜੀ ਬੜੀ ਚਰਬਰੀ ਹੈ।
ਹਰਜੀਤ ਦੇ ਬਾਪੂ, ਜੇ ਕੁੜੀ ਸਿੱਧੀ ਰਹੀ ਨਾ, ਬੁੜੀ ਦੀ ਕੀ ਹਿੰਮਤ ਹੈ ਵੀ ਆਪਾਂ ਤੋਂ ਜ਼ਮੀਨ ਮੰਗ ਜੂਗੀ? ਜ਼ਮੀਨ ਨਹੀਂ ਮੰਗ ਸਕਦੀ ਉਹ।
ਹੂੰ,
ਕੁੜੀ ਨੇ ਸਾਰੀ ਉਮਰ ਵਰਤਣਾ ਹੈਗਾ, ਇਹ ਆਉਣਗੇ ਉਹ ਆਊਗੀ, ਹਨਾ?
ਹਾਂ
ਆਪਾਂ ਕਿਹੜਾ ਸਾਰੀ ਉਮਰ ਬੈਠੇ ਰਹਿਣਾ।
ਠੀਕ ਹੈ, ਇਹ ਤਾਂ ਹੈ। ਚੱਲ ਨਾਲੇ ਹੁਣ ਫਿਰ ਵਰਤਦਿਆਂ 'ਚ ਵੀ ਰਹਿ ਜੂ, ਤੇ ਜੇ ਨਾ ਜ਼ਮੀਨ ਇੱਥੇ ਹੋਣ ਦੀ ਨਾ ਹਿਸਾਬ 'ਚ ਆਉਂਦੀ, ਫਿਰ ਆਪਾਂ ਕੇਰਾ ਮੱਥਾ ਟੇਕ ਦਿੰਦੇ ਕੁੜੀ ਨੂੰ ਵੀ ਚੰਗਾ ਭਾਈ ਜਾ, ਹੁਣ ਜਿੱਧਰ ਜਾਣਾ ਉੱਧਰ ਹੀ ਜਾਓ, ਸਾਡੇ ਘਰੇ ਵੜਨ ਦੀ ਲੋੜ ਨਹੀਂ। ਫਿਰ ਤਾਂ ਆਪਾਂ ਸਿੱਧਾ ਹੀ ਕਹਿ।
ਫਿਰ ਜ਼ਮੀਨ ਤਾਂ ਨਹੀਂ ਸੀ ਕੁੜੀ ਨਾਲ ਵਰਤਦੀ, ਜ਼ਮੀਨ ਨਾਲ ਤਾਂ ਨਹੀਂ ਸੀ ਕੁੜੀ ਗੱਲਾਂ ਕਰਦੀ।
ਹਾਂ, ਬਸ ਫਿਰ ਹੁਣ ਆਪਾਂ ਵਰਤਦੇ ਰਹਿ ਗਏ, ਵਧੀਆ ਹੋ ਗਿਆ।
ਹਾਂ,
ਪਰ ਹਜੇ ਮੇਰਾ ਦਿਲ ਡੋਲੇ ਖਾਂਦਾ, ਜਿੰਨਾ ਚਿਰ ਮੇਰੇ ਹਿਸਾਬ 'ਚ ਨਹੀਂ ਆਉਂਦੀ, ਜਿੰਨਾ ਚਿਰ ਕਚਹਿਰੀ 'ਚ ਨਹੀਂ ਨਾ ਕਾਗਜ਼ ਲਿਖੇ ਜਾਂਦੇ, ਓਨਾ ਚਿਰ ਮੈਨੂੰ ਬਹੁਤ ਡਰ ਲੱਗ ਰਿਹਾ।
ਮੈਂ ਦੱਸਾਂ ਹਰਜੀਤ ਦੇ ਬਾਪੂ,
ਹਾਂ,
ਮੈਂ ਕਹਿੰਦੀ ਆ ਵੀ ਆਪਣੇ ਦਿਲ 'ਚ ਤਾਂ ਹੈ ਨਹੀਂ ਚੱਲ ਕੁੜੀ ਦੇ ਸਿਰ ਤੇ ਹੱਥ ਧਰਨਾ, ਹਨਾ?
ਹੂੰ,
ਫਿਰ ਵੀ ਦਿਓਰ ਦੀ ਕੁੜੀ ਸੀ।
ਠੀਕ ਹੈ।
ਕੱਲ ਨੂੰ ਇਹ ਪਤਾ ਜੱਸੀ ਕਹੇ ਜੀ ਆ, ਨਾ ਲਵਾ ਕੇ ਕੁੜੀ ਤੋਂ, ਕੱਲ ਕੁੜੀ ਨੂੰ ਸਿਆਣੇ ਨਾ ਰੌਲਾ ਹੀ ਪਊਗਾ।
ਹੂੰ,
ਫਿਰ ਮੁੰਡਾ ਦੂਜੇ ਲੋਟ ਤੇ ਹੋ ਜਾਊਗਾ।
ਇਹ ਤਾਂ ਕੁੜੀ ਨੂੰ ਵੀ, ਹਾਂ ਕੁੜੀ ਨੂੰ ਵੀ ਕਹਿੰਦੇ।
ਜੇ ਮੁੰਡੇ ਨੇ ਨਾ ਲਵਾ ਕੇ ਕੁੜੀ ਦੇ ਨਾਂ ਲਵਾਤੀ ਵਾਪਸ, ਫਿਰ ਕੀ ਕਰੂਗੀ?
ਠੀਕ ਹੈ।
ਮੁੰਡਾ ਆਪਣੇ ਹੱਕ 'ਚ ਨਹੀਂ ਹੈਗਾ, ਮੁੰਡਾ ਕੁੜੀ ਦੇ ਹੱਕ 'ਚ ਖੜਾ ਹੈ।
ਹੂੰ, ਉਹਦੇ ਹੱਕ 'ਚ ਹੀ ਆ, ਉਹ ਤਾਂ ਦਿਸੀ ਜਾਂਦਾ ਹੈ। ਉਹ ਤਾਂ ਕਹਿੰਦਾ ਵੀ ਮੈਨੂੰ ਲੋਕ ਚੰਗਾ ਕਹਿਣਗੇ ਵੀ ਮੈਂ ਕੁੜੀ ਦੇ ਹੱਕ 'ਚ ਖੜਾ ਹੈ।
ਹਾਂ, ਕੁੜੀ ਦੇ ਹੱਕ 'ਚ ਖੜਾ ਹੈਗਾ।
ਆਹੋ ਆਹੋ,
ਨਹੀਂ ਮੈਂ ਦੱਸਾਂ, ਨਾ ਹੀ ਲਵਾਵੇ, ਉਹ ਤਾਂ ਲਵਾ ਦੂਗੀ ਜਦੋਂ ਮਰਜ਼ੀ, ਪਰ ਮੁੰਡਾ ਮੋੜ ਕੇ ਕੁੜੀ ਦੇ ਨਾਲ ਲਵਾ ਦੂਗਾ।
ਜੇ ਕੁੜੀ ਨੇ ਕਰਾਤੀ ਜ਼ਮੀਨ, ਜੇ ਜੱਸੀ ਨੇ ਤਿੜਫੜ ਕੀਤੀ ਉਹਦੇ ਨਾਲ।
ਅੱਛਾ, ਚੱਲ ਕੇਰਾ ਤਾਂ ਮੁੰਡੇ ਦੇ ਨਾਂ ਤਾਂ ਕਰਾਵੇ, ਕੇਰਾ ਜਾਂ ਮੁੰਡੇ ਦੇ ਨਾਂ ਤਾਂ ਹੋਵੇ ਜ਼ਮੀਨ, ਜਦੋਂ ਮੁੰਡੇ ਨਾਂ ਹੋਊਗੀ ਫਿਰ ਦੇਖੀ ਜਾਊ।
ਆਪਾਂ ਤਾਂ ਕਹਿੰਦੇ ਆ ਕਿ ਫਿਰ ਹਜੇ ਨਾ ਕਿੱਥੇ ਹੁੰਦੀ ਆ, ਕੀ ਹੌਲੀ ਹੌਲੀ ਹੋਊਗੀ ਇਹ ਤਾਂ।
ਹਾਂ
ਹਜੇ ਹੁਣ ਤਾਂ ਵਿਆਹੀ ਆ ਕੁੜੀ।
ਉਹ ਤਾਂ ਹੈ ਹੀ, ਕਲੇਸ਼ ਤਾਂ ਹੁਣ ਸਾਹਮਣੇ ਪਏ ਹੈ।
ਮੈਂ ਤਾਂ ਆਪ ਕਹਿੰਦੀ ਆ ਵੀ ਕਿਵੇਂ ਨਾ ਕਿਵੇਂ ਨਾ ਚੜ ਜੇ ਮੁੰਡੇ ਦੇ, ਪਰ ਮੈਨੂੰ ਨਹੀਂ ਲੱਗਦਾ ਹਜੇ ਨਾ ਚੜ ਜੂ,
ਉਹੀ ਤਾਂ ਮੈਂ ਡਰੀ ਜਾਂਦਾ।
ਕਿਉਂਕਿ ਕੁੜੀ ਆਊਗੀ ਕਿਵੇਂ ਨਾ ਚੜਾਉਣ।
ਹੂੰ
ਐਡੀ ਛੇਤੀ ਆਪਣਾ ਮੁੰਡਾ ਨਹੀਂ ਮੰਨਦਾ ਮੇਰੇ ਨਾਂ ਚੜਾਵੇ। ਮੁੰਡਾ ਤਾਂ ਕਹਿੰਦਾ ਮੈਂ ਨਾਂ ਚੜਾਉਣੀ ਨਹੀਂ।
ਕੋਈ ਗੱਲ ਨਹੀਂ, ਮੁੰਡੇ ਨੂੰ ਘੁਮਾਵਾਂਗੇ ਵੀ ਕੰਜਰਾ ਮਾੜਾ ਮੋਟਾ ਦਿਮਾਗ ਤੋਂ ਕੰਮ ਲੈ, ਜੇ ਹੁਣ ਤੇਰੇ ਤਿੰਨ ਕਿੱਲੇ ਤੇਰੇ ਨਾਲ ਰਲਦੇ ਤੂੰ ਰਲਾ ਲੈ, ਨਾਲੇ ਸਹੁਰਿਆਂ ਚ ਮੂੰਹ ਦਿਖਾਉਣ ਜੋਗਾ ਰਹੇਗਾ।
ਮੇਰੇ ਤਾਂ ਮੁੰਡਾ ਮੇਰੇ ਤਾਂ ਆਖੇ ਨਹੀਂ ਲੱਗਦਾ। ਜੇ ਭਾਈ ਤੇਥੋਂ ਮੰਨਦਾ ਤਾਂ ਮਨਾ ਲੈ, ਦੇਖ ਲੈ।
ਕੋਈ ਨਹੀਂ, ਕਰੂੰ ਮੈਂ ਕੰਨ 'ਚ ਫੂਕ ਮਾਰੂੰ ਉਹਦੇ ਸਮਾਰ ਕੇ, ਉਹਨੂੰ ਸਮਝਾਉਣਾ ਹੈ।
ਹਾਂ ਮਾਰੀ ਫੂਕ ਉਹਦੇ ਤੇ ਬਾਕੀ ਉਹਦੀ ਸੱਸ ਜੀ ਤਾਂ ਕਰਤੀ ਮੈਂ ਤੀਰ ਮੰਗੂ, ਉਹ ਨਾ ਮੁੜ ਕੇ ਬੋਲੂਗੀ।
ਹਾਂ ਚੰਗਾ, ਇਹ ਤਾਂ ਮੈਂ ਬਸ ਵਧੀਆ ਰਹੇ, ਵਧੀਆ ਰਹੀ, ਚੰਗੀ ਰਹੀ ਤੂੰ।
ਹਾਂ ਹੋਰ ਮੈਂ ਤਾਂ ਗੱਲੀ ਬਾਤੇ ਸੁਣਾਤਾ, ਮੈਂ ਤਾਂ ਲਵਪ੍ਰੀਤ ਨੂੰ ਵੀ ਕਹਿਤਾ, ਮੈਂ ਕਿਹਾ ਕਰ ਲੈ ਜਿਹੜੀ ਕੋਈ ਗੱਲ ਕਰਨੀ ਆ ਸਾਡੇ ਸਾਹਮਣੇ ਕਰ ਲੈ।
ਹਾਂ ਨਾਗਣੀ ਹੈ। ਹਾਂ ਹੂੰ ਹੂੰ ਸਾਹਮਣੇ ਤਾਂ ਖੈਰ ਕਾਨੂੰਨ ਪਰਦੇ ਨਾਲ ਗੱਲ ਚੰਗੀ ਰਹਿੰਦੀ ਹੈ।
ਹਾਂ ਫੇਰ ਫੇਰ ਕਹਿੰਦੀ ਵੀ ਤੁਸੀਂ ਜਾਓ, ਮੈਂ ਮੰਮੀ ਨਾਲ ਕੋਈ ਗੱਲ ਕਰਦੀ ਆ।
ਚੱਲ ਵਧੀਆ ਹੋ ਗਿਆ ਫੇਰ ਵੀ।
ਪਤਾ ਨਹੀਂ ਕੀ ਗੱਲ ਕੀਤੀ ਹੈ ਚੋਰੂਆਂ, ਪਤਾ ਨਹੀਂ ਉਹਦੇ ਕੰਨ 'ਚ ਕੀ ਗੱਲ ਬਲੇਲ ਪਾਈ ਹੈ ਕਿ ਮੈਨੂੰ ਨਹੀਂ ਸਮਝ ਆਈ ਵੀ ਉਹਨੇ ਕੀ ਕਿਹਾ ਕੀ ਨਾ ਕਿਹਾ।
ਚੱਲ ਉਹ ਉਹਨਾਂ ਦੀ ਆਪਸ ਹੂੰ ਬਸ ਕੁਛ ਵੀ ਕਿਹਾ, ਚੱਲ ਆਪਣੇ ਹੱਕ 'ਚ ਕੇਰਾਂ ਖੜ ਗਈ ਕੁੜੀ, ਬਸ ਮੁੜ ਕੇ ਆਪਾਂ ਦਵਾਲ ਨਹੀਂ ਹੁਣ, ਠੀਕ ਹੈ ਨਾ?
ਹਾਂ
ਹਾਂ ਹਾਂ ਲੈ ਲੈ ਆ ਲੈ,
ਚੱਲ ਚੰਗਾ, ਪੀ ਲਈ ਚਾਹ? ਲੈ ਫੜਾ ਗਲਾਸ ਜਾ। ਚੱਲ ਹੁਣ ਤੂੰ ਮੁੰਡੇ ਨੂੰ ਸਮਝਾ ਦੇ, ਮੈਂ ਤਾਂ ਹਾਂ।
ਮੁੰਡੇ ਨੂੰ ਮੈਂ ਸਮਝਾਉਣਾ, ਉਹਦੇ ਨਾਲ ਕਰਦਾ ਗੱਲ ਕੋਈ ਨੀ।
ਆ ਜਾ ਲਵਪ੍ਰੀਤ।
ਹਾਂਜੀ ਹਾਂਜੀ ਆ ਗਏ।
ਚੱਲ ਪੁੱਤ ਚੱਲ ਚੱਲੀਏ।
ਆਓ ਪੁੱਤਰ, ਚਲੋ
ਚੱਲੀਏ?
ਹਾਂ ਬਹਿ ਜਾਓ।
ਚਲੋ ਠੀਕ ਹੈ, ਚੰਗਾ ਵਾ।
ਚੰਗਾ ਪੁੱਤ, ਧਿਆਨ ਨਾਲ।
ਚੰਗਾ ਜੀ।
ਚੰਗਾ ਭੈਣ ਜੀ।
ਚੰਗਾ ਭਾਬੀ।
ਚੰਗਾ, ਜਿਉਂਦਾ ਰਹਿ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚੱਲ ਠੀਕ ਠੀਕ ਹੈ ਪੁੱਤਰ, ਠੀਕ ਹੈ।
ਚੰਗਾ ਬਾਪੂ।
ਹਾਂ ਚੰਗਾ ਪੁੱਤ, ਜਾਓ
ਚੰਗਾ ਮਾਸੀ।
ਠੀਕ ਹੈ ਬਾਈ।
ਠੀਕ ਹੈ,
ਠੀਕ ਹੈ ਵੀਰੇ।
ਚੱਲ
ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸ਼ੁਕਰ ਹੈ ਕਮਾਲ।
ਚੱਲ ਨੀ ਮਾਂ, ਆ ਤਾਂ ਵਧੀਆ ਹੋਇਆ ਬਾਗੀ ਉਹ ਹਨਾ, ਨਾਲੇ ਤਾਂ ਸੱਪ ਮਰ ਗਿਆ, ਨਾਲੇ ਲਾਠੀ ਨੀ ਟੁੱਟੀ ਹੈਗੀ, ਨਾਲੇ ਤਾਂ ਭਾਈ ਦੋਨੇ ਬਾਗੀ। ਚੱਲ
ਹੋਰ ਜੇ ਹੁਣ ਕੁਛ ਆਪਾਂ ਰੁੱਖੀ ਮਿੱਸੀ ਦਿੰਦੇ ਸੀ ਤਾਂ ਵੀ ਐਂ ਕਹਿ ਦਿੰਦਾ ਮੈਨੂੰ ਰੁੱਖੀਆਂ ਰੋਟੀਆਂ ਦਿੰਦੇ ਹਨਾ। ਆਪਾਂ ਤਾਂ ਚੱਲ ਸਵੇਰ ਵਾਲੀ ਸ਼ਾਮ ਨੂੰ ਖਾ ਲੈਂਦੇ ਸੀ ਦਾਲ ਦੂਲ, ਰਾਤ ਵਾਲੀ ਬਣੀ ਸਬਜ਼ੀ ਸਵੇਰੇ ਖਾ ਲੈਂਦੇ ਸੀ, ਤੇ ਉਹਨੂੰ ਦੇਣੀ ਔਖੀ ਸੀ। ਤੇ ਨਾਲੇ ਜ਼ਮੀਨ ਵੀ ਆਪਣੇ ਹੱਕ 'ਚ।
ਹੋਰ ਹੁਣ ਨਾਲੇ ਵਧੀਆ ਜ਼ਮੀਨ ਮਿਲ ਜੂਗੀ।
ਹੋਰ ਹੁਣ ਕੁੜੀ ਕਹਿੰਦੀ ਮੈਂ ਨਹੀਂ ਲੈ ਕੇ ਜਾਂਦੀ, ਨਾ ਮੈਂ ਠੇਕਾ ਲਿਜਾਵਾਂ ਤੇ ਨਾ ਮੈਂ ਜ਼ਮੀਨ ਲੈ ਕੇ ਜਾ।
ਹੂੰ ਉਹਨੇ ਤਾਂ ਕੋਈ ਨਹੀਂ ਕਿਹਾ ਹੈਗਾ, ਉਹ ਤਾਂ ਦੋ ਹਿੱਸਿਆਂ 'ਚ ਵੰਡਣ ਨੂੰ ਫਿਰਦੀ ਸੀ।
ਹੂੰ
ਉਹ ਤਾਂ ਕਹਿੰਦੀ ਅੱਧਾ ਠੇਕਾ ਉਹ ਲੈਣਗੇ, ਅੱਧਾ ਠੇਕਾ ਤੁਹਾਨੂੰ ਦਊਂਗੀ। ਉਹ ਤਾਂ ਉਹਦੀ ਸੱਸ ਏ ਵਧੀਆ ਹੈ ਜਿਹੜੀ ਨੇ ਐ ਕਹਿਤਾ, ਕਹਿੰਦੀ ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਹੈਗੀ ਭਾਈ, ਮੈਂ ਤਾਂ ਜਵਾਕ ਚਾਹੀਦੇ ਨੇ।
ਹਾਂ ਕਹਿੰਦੇ ਤਾਂ ਹੈਗੇ ਸੀ।
ਨਹੀਂ ਉਹ ਤਾਂ ਦੋ ਹਿੱਸਿਆਂ 'ਚ ਵੰਡ ਗਈ ਤੇ ਆਪਾਂ ਨੂੰ।
ਨਹੀਂ ਨਹੀਂ, ਉਹਦੀ ਸੱਸ ਤਾਂ ਡਰ ਗਈ ਮੇਥੋਂ ਤਾਂ ਕਹਿਤਾ।
ਤੇਥੋਂ ਕਿਵੇਂ ਡਰ ਗਈ ਕੁੜੇ?
ਨਹੀਂ, ਮੇਥੋਂ ਡਰ ਗਈ ਜਦੋਂ ਮੈਂ ਤੱਤੀਆਂ ਤੱਤੀਆਂ ਸੁਣਾਈਆਂ, ਤੈਨੂੰ ਨਹੀਂ ਸੀ ਪਤਾ ਉਹਦੇ ਭਰਾ ਵਾਸਤੇ ਕਿੰਨੀਆਂ ਬੋਲੀਆਂ।
ਹੂੰ
ਮੈਂ ਉਹ ਕੌਣ ਹੁੰਦਾ?
ਤੇ ਡਰਦੀ ਡਰਦੀ ਨਹੀਂ ਹੁੰਦੀ ਹੈਗੀ, ਐ ਨਹੀਂ ਕੋਈ ਡਰਦਾ ਹੁੰਦਾ।
ਨਹੀਂ, ਮੈਂ ਕਹਿ ਨਹੀਂ ਦਿੱਤਾ ਵੀ ਸਾਡੀ ਕੁੜੀ ਸਾਡੀ ਜ਼ਮੀਨ, ਹੋਰ ਤੂੰ ਨਹੀਂ ਮੰਨਦੀ।
ਨਹੀਂ ਉਹ ਤਾਂ ਜੇ ਅਗਲੀ ਨੇ ਜ਼ਮੀਨ ਲੈਣੀ ਹੁੰਦੀ ਫਿਰ ਤਾਂ ਤੂੰ ਕੁਛ ਮਰਜ਼ੀ ਕਹੀ ਜਾਂਦੀ ਆ ਅਗਲੀ ਨੂੰ, ਠੀਕ ਹੈ ਨਾ?
ਨਹੀਂ ਕੌਣ, ਮੈਂ ਤੈਨੂੰ ਦੱਸਦੀ ਆ, ਕੁੜੀ ਕੁੜੀ ਨੇ ਕਿਸੇ ਵੀ ਨਹੀਂ ਦੇਖਿਆ, ਕੁੜੀ ਨੇ ਤਾਂ ਹਰਜੀਤ ਬਣੀ ਦੇਖਿਆਗਾ ਵੀ ਮੇਰੇ ਭਰਾ ਦਾ ਨਾ ਘਰ ਪੱਟਿਆ ਜਾਵੇ।
ਫੇਰ ਨਹੀਂ ਅਗਲੀ ਮੰਨਦੀ ਤੀ। ਉਹ ਤਾਂ ਅਗਲੀ ਨੇ ਜ਼ਮੀਨ ਹੀ ਲੈਣੀ ਤੇ ਅਗਲੀ ਨੇ ਤਾਂ ਕਹਿਤਾ ਭਾਈ।
ਜਦੋਂ ਤੂੰ ਕਹਿਤਾ ਵੀ ਮੇਰੇ ਪੇਕਿਆਂ ਨੇ ਤਾਂ ਛੇ ਕਿੱਲੇ ਦੇਖੇ ਸੀ ਤੇ ਜ਼ਮੀਨ ਦੇ,
ਹੂੰ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਇਹਨੂੰ ਕਿਸੇ ਕਣੀ ਦੇਖਿਆਗਾ।
ਤਾਂ
ਮੈਨੂੰ ਤਾਂ ਉਹਦੀ ਸੱਸ ਦੀ ਗੱਲ ਵਧੀਆ ਲੱਗੀ ਜਿਹੜੀ ਨੇ ਐ ਕਹਿਤਾ, ਕਹਿੰਦੀ ਮੈਂ ਤਾਂ ਲੈ ਕੇ ਨਹੀਂ ਜਾਂਦੀ ਭਾਈ ਜ਼ਮੀਨ।
ਤੂੰ ਤਾਂ ਉਹਨੂੰ ਸੱਸ ਦੀ ਚੰਗੀ ਸਮਝੀ ਜਾਂਦੀ ਹੈਗੀ। ਗੱਲ ਸੁਣ ਮੇਰੀ,
ਬੁਲਾ ਕੇ ਨਹੀਂ ਗਈ ਹੈਗੀ ਮੈਨੂੰ, ਜਾਣ ਲੱਗੀ ਸਮਾਰ ਕੇ ਮਿਲ ਕੇ ਵੀ ਨਹੀਂ ਗਈ ਹੈਗੀ। ਅਹੀ ਜੀ ਦੇਖੀ ਮੈਂ ਤਾਂ ਉਹ।
ਨਾ ਮਿਲੇ ਤੂੰ ਕੀ ਲੈਣਾ ਕਾ।
ਹਾਂ
ਮੇਰੀ ਗੱਲ ਸੁਣ, ਹੁਣ ਮੈਂ ਤੈਨੂੰ ਐਂ ਕਹਿੰਦੀ ਆ, ਹਰਜੀਤ ਨੂੰ ਬਰਿਆ ਕੇ ਜੇ ਕਹਿ ਵੀ ਹੁਣ ਲਵਪ੍ਰੀਤ ਤੋਂ ਜ਼ਮੀਨ ਨਾ ਕਰਾ ਲਓ।
ਹੂੰ ਹਾਂ ਨਹੀਂ ਉਹ ਤਾਂ ਕਹਿੰਦੀ ਤੀ ਹਨਾ, ਚਾਹੇ ਕਹਿੰਦੀ ਕੱਲ ਨੂੰ ਚਾਹੇ ਪਰਸੋਂ ਨੂੰ ਲਾ ਲਵਾਂ ਤੇ ਜ਼ਮੀਨ।
ਹਾਂ, ਜੇ ਕੁੜੀ ਨੂੰ ਉਹ ਤੰਗ ਕਰਨ ਲੱਗ ਗਏ ਵੀ ਜ਼ਮੀਨ ਲਿਆ ਜ਼ਮੀਨ ਲਿਆ, ਕੁੜੀ ਨੇ ਔਖੀ ਹੋਰੀ ਨੇ ਜ਼ਮੀਨ ਲੈ ਜਾਣੀ ਹੈ ਤੇ ਉਹਨਾਂ ਦੇ ਨਾਂ ਕਰਾ ਦੇਣੀ ਹੈ।
ਹੂੰ ਨਾ ਹੁਣ ਤਾਂ ਉਹਦੀ ਸੱਸ ਕਾਹਨੂੰ ਕਹਿੰਦੀ ਹੈ, ਪਰ ਜਦੋਂ ਅਗਲੀ ਨੇ ਆਪਦੇ ਮੂੰਹ ਨਾਲ ਕਹਿ ਦਿੱਤਾ ਉਰੇ ਆ ਕੇ ਆਪਾਂ ਨੂੰ।
ਨੀ ਕੀ ਪਤਾ ਮਿੱਠੋ ਮਾਸੀ ਆ ਉਹ, ਤੈਨੂੰ ਐਵੇਂ ਲੱਗਦੀ ਆ।
ਨਹੀਂ ਪਰ ਕੋਈ ਪਤਾ ਵੀ ਨਹੀਂ ਹੁੰਦਾ ਹਨਾ।
ਲੈ ਹੋਰ ਹੁਣ ਜਦੋਂ ਆਪਾਂ ਨੂੰ ਲਾਲਚ ਆ ਜ਼ਮੀਨ ਦਾ, ਉਹਨੂੰ ਨੀ ਲਾਲਚ ਹੈਗਾ?
ਹਾਂ
ਹੋਰ ਹੁਣ ਸਭ ਲਾਲਚੀ ਨੇ।
ਜਦੋਂ ਗੱਲ ਆਪਾਂ ਨੂੰ ਸੁਣਨ ਨੂੰ ਮਿਲੇ ਗਈ ਵੀ ਜ਼ਮੀਨ ਮੰਗਦੀ ਆ, ਹੁਣ ਤਾਂ ਇੱਕ ਲੱਖ ਕਿਵੇਂ ਹੋ ਹੋ ਜੂ ਦੇਖ ਲਾ।
ਮੇਰੀ ਗੱਲ ਸੁਣ, ਜ਼ਮੀਨ ਦਾ ਤਾਂ ਇੱਕ ਬੰਦਾ ਓਰਾ ਨਹੀਂ ਜਾਣ ਦਿੰਦਾ। ਜੇ ਆਪਣੀ ਵੱਧ ਉਹ ਵੱਟ ਹੁੰਦੀ ਆ ਕੀ, ਜੇ ਦੂਜਾ ਬੰਦਾ ਕੱਢ ਲੇ ਆਪਾਂ ਉਹ ਨਹੀਂ ਜਰਦੇ ਵੀ ਵੱਟ ਘੜੀ ਜਾਂਦੇ ਨੇਗੇ।
ਹੂੰ ਹਾਂ ਇਹ ਤਾਂ ਸਹੀ ਗੱਲ ਹੈਗੀ। ਮੈਂ ਕਰਦੀ ਹਾਂ ਹਰਜੀਤ ਨੂੰ ਕਹਿੰਨੀ ਆ ਵੀ ਛੇਤੀ ਛੇਤੀ ਜ਼ਮੀਨ ਲਹਾ ਲੈ ਕੁੜੀ ਦੇ ਨਾਮੋਂ, ਨਹੀਂ ਅਗਲੀ ਉਹਨਾਂ ਨੂੰ ਦੇ ਦੂਗੀ ਜਾਂ ਉਹਦੀ ਸੱਸ ਨੇ ਕਲੇਸ਼ ਕਰ ਲਿਆ ਘਰੇ ਦੁਬਾਰੇ ਜਾ ਕੇ।
ਹਾਂ ਹਾਂ, ਮੈਂ ਤਾਂ ਹੀ ਤਾਂ ਮਿੱਠੀਆਂ ਜਿਆਦਾ ਹੀ ਮਾਰਦੀ ਸੀ ਵੀ ਅਸੀਂ ਕੀ ਕਰਨੀ ਆ ਜ਼ਮੀਨ। ਮੈਂ ਆਖਿਆ ਤੂੰ ਕਹੇ ਤੀ ਗੱਲ ਜੀ ਚਲਾ ਲਈ।
ਹੂੰ ਮੈਂ ਤਾਂ ਫਿਰ ਕਹਿਤਾ ਭਾਈ, ਮੇਰਾ ਗੁੱਸਾ ਲੱਗਿਆ ਦੇਖ ਲਾ ਪ੍ਰੀਤ ਨੂੰ।
ਨਾਲੇ ਮੈਂ ਸਿਆਣੀ, ਤੇਰਾ ਲੱਗਦਾ ਲੱਗੀ ਜਾ ਵੀ ਜੇ ਮੈਂ ਕਹਿੰਦੀ ਸੀ ਗੱਲ ਹੋਰ ਸੀਗੀ, ਅਗਲਾ ਕਹਿੰਦਾ ਸਿਆਣੀ ਬਣੀ ਜ਼ਮੀਨ ਤੇ ਕਰ।
ਹਾਂ ਨਾ ਭਈ ਆਪਾਂ ਤਾਂ ਮੂੰਹ ਤੇ ਕਹਿਤੀ ਗੱਲ ਮਾਂ ਦੇਖ ਹਨਾ, ਕੱਲ ਨੂੰ ਚਾਹੇ ਗੁੱਸਾ ਹੀ ਕਰੇ, ਮੂੰਹ ਤੇ ਕਹੇ ਦਾ ਫਰਕ ਹੁੰਦਾ।
ਨਹੀਂ ਪੁੱਤ, ਮੈਂ ਤਾਂ ਇਹਦਾ ਗੁੰਮੂ ਤਾਂ ਹੀ ਚੱਕਿਆ ਸੀ ਜ਼ਮੀਨ ਦੀ ਮਾਰੀ ਨੇ ਵੀ ਜ਼ਮੀਨ ਪੱਲੇ ਰਹਿ ਜੂਗੀ, ਚੱਲ ਇਹਨੂੰ ਹਾਂ ਪਾਲ ਕੇ ਵਿਆਹ ਦਾਂਗੇ ਕਹਾਂ।
ਹੂੰ ਉਹ ਤਾਂ ਗੱਲ ਹੈ। ਨਹੀਂ ਕਿਉਂ ਪਾਲੀ ਤੁਸੀਂ ਨੇ ਹੈ, ਕੋਈ ਮਰਜ਼ੀ ਪਾਲਦਾ ਤੇ ਨਾਨਕੇ ਲੈ ਜਾਂਦੇ ਪਰਾਂ, ਉਹੀ ਜ਼ਮੀਨ ਦਾ ਰੌਲਾ ਪਵਾ ਕੇ ਬੈਠ ਗਈ ਇਹ ਤਾਂ।
ਨਹੀਂ ਨਾ ਨਾ, ਪਾਲੇ ਪਾਲੇ ਤਾਂ ਪੁੰਨ ਹੁੰਦਾਗਾ, ਜ਼ਮੀਨ ਰਹਿ ਗਈ
ਪੁੰਨ ਹੁੰਦਾ ਦਿਲ ਨਾਲੇ ਪੁੰਨ ਹੁੰਦਾ, ਫਿਰ ਜ਼ਮੀਨ ਕਾਹਤੋਂ ਮੰਗਦੀ ਐ?
ਨਾ ਪੁੰਨ ਨਾਲੇ ਫਲੀਆਂ ਨਾ ਤਾਂ ਜ਼ਮੀਨ ਰਹਿ ਗਈ ਨਾ ਪਾਲਤੀ। ਹੋਰ ਹੁਣ ਨਹੀਂ ਸ਼ੌਂਕ ਨਾਲ ਪਾਲੀ ਸੀ, ਐ ਕਿ ਮੈਂ ਇਹਨੂੰ ਸਿੱਟੀ ਸੀਗੀ, ਨਾਨਕੇ ਲੈ ਜਾਂਦੇ ਜ਼ਮੀਨ ਇਹਦੀ।
ਚੱਲ ਭਾਈ
ਹੋਰ ਹੁਣ
ਜ਼ਮੀਨ ਦੀ ਮਾਰੀ ਨੇ ਪਾਲੀ ਐ ਕਹੇ ਨਾ, ਊਂ ਥੋੜੀ ਪਾਲੀ ਐ ਤੂੰ।
ਇਹਨੇ ਪਾਲੀ ਤਾਂ ਜ਼ਮੀਨ ਦੀ ਮਾਰੀ ਨਹੀਂ ਹੈਗੀ, ਹੋਰ ਤੈਨੂੰ ਪਤਾ ਮੈਂ।
ਹਾਂ ਜ਼ਮੀਨਾਂ ਨਾਲ ਸਲਾਮਾਂ ਹੁੰਦੀਆਂ ਨੇ।
ਹਾਂ, ਐ ਤਾਂ ਹੁੰਦੀਆਂ ਨੇ, ਇਹ ਤਾਂ ਲੋਕਾਂ ਦੀ ਨੇਕੀ ਵੀ ਇਹਨੇ ਪਾਲਤੀ ਦਿਓਰ ਦੀ ਕੁੜੀ ਹਨਾ, ਤੇ ਨਾਲ ਜ਼ਮੀਨ ਰਹਿ ਗਈ।
ਹੋਰ ਜ਼ਮੀਨ ਦੇ ਤਾਂ ਰੌਲੀ ਪੈ ਰਹੇ ਨੇ, ਕਿੱਥੇ ਰਹਿ ਗਈ ਨੀ ਮਾਂ।
ਮੈਂ ਤਾਂ ਦੋਨੇ ਪਾਸੇ ਵਧੀਆ ਰਹਿ ਗਈ। ਹੋਰ ਹੁਣ
ਜੇ ਜ਼ਮੀਨ ਮਿਲ ਜੇ ਤਾਂ ਵੀ ਚੰਗਾ, ਜਿੰਨਾ ਤੱਕ ਮਿਲਦੀ ਨਹੀਂ ਹੈਗੀ ਉਹਨਾਂ ਤੱਕ ਤਾਂ ਡਰੇ ਡਰ ਆਪਾਂ ਨੂੰ। ਦੇਖ
ਨਹੀਂ ਆਪਾਂ ਤਾਂ ਸਾਰਾ ਮੇਲਾ ਤਾਂ ਰਾਤ ਨੂੰ ਵੀ ਆਪਾਂ ਪਏ ਜ਼ਮੀਨ ਹੀ ਜ਼ਮੀਨ ਕਰੀ ਜਾਂਦੇ ਹਾਂ ਹਨਾ ਸੁਪਨੇ 'ਚ ਵੀ।
ਤੂੰ ਤਾਂ ਮੈਨੂੰ ਵੀ ਕਰਨ ਲਾਤਾ, ਮੈਂ ਤਾਂ ਪਹਿਲਾਂ ਕੋਈ ਨਹੀਂ ਕਰਦੀ ਤੀ ਦੇਖ।
ਤੇ ਹੋਰ ਹੂੰ
ਹਾਂ ਤੂੰ ਕਰਨ ਲਾਇਆ।
ਹੈਗੀ ਤਾਂ ਤੁਹਾਡੀ ਕੋਈ ਐ, ਤੁਹਾਡੀ ਚੀਜ਼ ਬਣਾਉਣੀ ਐ।
ਚੱਲ ਭਾਈ।
ਮੰਨ ਲੈ ਕੱਲ ਨੂੰ ਤੁਹਾਡੇ ਦੋ ਜਵਾਕ ਹੁੰਦੇ ਆ, ਦੋ ਮੁੰਡੇ ਹੁੰਦੇ ਆ, ਤੁਸੀਂ ਡੇਢ ਡੇਢ ਕਿੱਲਾ ਦੇਵੋਗੇ?
ਇਹ ਤਾਂ ਹੈ, ਫਿਰ ਮੇਰੇ ਮਾਂ ਬਾਪਾਂ ਨੇ ਤਾਂ ਛੇ ਕਿੱਲਿਆਂ ਦਾ ਸਾਕ ਕਰਿਆ ਸੀ ਮੇਰਾ।
ਤਿੰਨ ਤਿੰਨ ਕਿੱਲੇ ਆਉਣਗੇ ਜਵਾਕਾਂ ਨੂੰ ਜੇ ਤੇਰੇ ਦੋ ਜਵਾਕ ਹੋ ਗਏ, ਹਨਾ?
ਹਾਂ
ਤੇ ਹੁਣ ਮੇਰੀ ਹੁਣ ਮੇਰੀ ਗੱਲ ਸੁਣ, ਨਾ ਤਾਂ ਤੂੰ ਚਾਹ ਤੇ ਬਣਾ ਲੈ ਹੋਰ, ਠੀਕ ਆ ਨਾ?
ਚੱਲ।
ਵਧੀਆ ਜੀ ਬਣਾਈ ਹੁਣ ਦੁੱਧ ਪਾ ਕੇ, ਤੇ ਨਾਲੇ ਤੂੰ ਹਰਜੀਤ ਨਾਲ ਗੱਲ ਕਰ।
ਹਾਂ ਕਰਦੀ ਆ, ਚੱਲ ਬਾਹਰ ਗਿਆ ਹੋਇਆ ਹੁਣ ਤਾਂ ਉਹ, ਦੇਖਦੀ ਆ।
ਹਾਂ ਜਾ ਬਣਾ ਲੈ। ਚੱਲ ਸ਼ੁਕਰ ਆ ਮਾਲਕਾ ਤੇਰਾ, ਤੂੰ ਆਪੇ ਸੁਣ ਲਈ।
ਸਾ ਰੰਗ ਜਿਹਾ ਨੀ ਯਾਰ, ਕਿਹੜੀਆਂ ਧੋਲੀਆਂ ਆਪਣੇ ਧੋ ਕੇ ਸਾਂਭਦੀ ਹੈ ਭਰਾ।
ਆ ਗਏ।
ਆ ਗਿਆ ਮੈਂ ਤਾਂ।
ਅੱਛਾ ਮੈਂ ਕਹਿੰਦੀ ਸੀ ਇਹੋ ਚਾਹ ਬਣਾਉਣੀ ਆ, ਜੇ ਤਾਂ ਪੀਓਗੇ ਫਿਰ ਤਾਂ ਬਣਾ ਲੂੰਗੀ ਤੁਹਾਡੀ।
ਨਾ ਮੈਂ ਨਹੀਂ ਪੀਂਦਾ, ਹੁਣ ਤਾਂ ਪੀ ਕੇ ਹਟੇ ਆਂਗੇ, ਤੁਸੀਂ ਪੀ ਲਓ ਜੇ ਪੀਣੀ ਹੈਗੀ।
ਠੀਕ ਹੈ, ਉਹ ਤਾਂ ਮੰਮੀ ਕਹਿੰਦੀ ਸੀ, ਕਹਿੰਦੀ ਵਧੀਆ ਚਾਹ ਬਣਾ ਦੇ, ਚਲ ਉਹਦੇ ਵਾਸਤੇ ਬਣਾ ਦਿੰਨੀ ਆ, ਮੈਂ ਤਾਂ ਆਪਣੀ ਪੀਣੀ ਹੈਗੀ।
ਚਲ ਕੋਈ ਨਾ।
ਹਾਂ ਤੇ ਉਹਨਾਂ ਨੂੰ ਕਰਕੇ ਪੁੱਛ ਲਿਆ ਫੋਨ, ਪਹੁੰਚ ਗਏ?
ਏਦੂ ਪਹਿਲਾਂ ਪਹੁੰਚ ਵੀ ਗਏ, ਹਜੇ ਦਸ ਬਾਰਾਂ ਮਿੰਟ ਹੋਏ ਨੇ ਗਏ ਨੂੰ ਉਹਨਾਂ ਨੂੰ।
ਗੱਡੀ ਤੇ ਕੀ ਲੱਗਦਾ ਹੈ, ਫੋਰਾ ਲੱਗਦਾ ਗੱਡੀ ਦੇ ਤਾਂ ਜਾਣ ਨੂੰ, ਕਿਹੜਾ ਬਾਹਲਾ ਰਸਤਾ ਹੈ, ਹੈਂ ਦਸ ਪੰਦਰਾਂ ਮਿੰਟਾਂ ਦੀ ਰਸਤਾ ਹੈ।
ਫਿਰ ਕੋਈ ਨਾ, ਫਿਰ ਫਿਰ ਵੀ ਕੋਈ ਵੱਡੀ ਗੱਲ ਨਹੀਂ, ਅਗਲਾ ਕੋ ਮੰਗਰੀ ਫੋਨ ਲਾ ਲਿਆ। ਕੋਈ ਨਿਆਣੇ ਤਾਂ ਹੈ ਨਹੀਂ ਵੀ ਉਹ ਰੁੱਲ ਜਾਣਗੇ, ਵੀ ਹੋਰ ਬੱਸ ਚੜ ਜਾਣਗੇ, ਗੱਡੀ ਤੇ ਗਏ ਨੇ ਵਗ ਜਾਣਗੇ ਘਰੇ।
ਲੈ ਦੱਸ ਹੈ, ਉਹ ਤਾਂ ਆਪਦੀ ਭੈਣ ਨਾਲ ਇੰਨਾ ਪਿਆਰ ਹੈ, ਅਗਲੀ ਕਹੂਗੀ ਮੇਰੇ ਭਾਈ ਨੇ ਫੋਨ ਕਰਕੇ ਵੀ ਨੀ ਪੁੱਛਿਆ ਹੈਗਾ ਮਗਰ।
ਕੋਈ ਨਾ, ਮੈਂ ਆਪੇ ਪੁੱਛ ਲੂੰਗਾ, ਮੇਰੇ ਯਾਦ ਹੀ ਹੈ ਕਦੋਂ ਲਾਉਣਾ ਕਦੋਂ ਨਹੀਂ ਲਾਉਣਾ।
ਫਿਰ ਐਂ ਕਾਹਤੋਂ ਬੋਲੀ ਜਾਂਦੇ ਹੋ ਤੁਸੀਂ,
ਉਹੀ ਵੈਸੇ ਤੈਨੂੰ ਲੱਗਦਾਗਾ।
ਹਰਖੇ ਪਏ ਹੋਗੇ ਹੈ, ਕੁਛ ਆਖਿਆ ਨੀ ਕਰਿਆ ਨੀ ਹੈਗੇ ਮੈਂ ਤੁਹਾਨੂੰ
ਚੱਲ ਤੈਨੂੰ ਹੀ ਲੱਗਦਾਗਾ, ਮੈਂ ਤਾਂ ਚਾਹ ਪੀਂਦਾ ਨੀ, ਤੁਸੀਂ ਧਰ ਦਿਓ ਆਪਦੀ ਬਸ।
ਲੱਗਦਾ ਸੁਣਨ ਵਾਲੇ। ਮੈਂ ਤਾਂ ਐਂ ਕਹਿੰਦੀ ਤੀ, ਹਾਂ ਮੇਰੀ ਗੱਲ ਸੁਣਨ ਵਾਲੇ ਗੁੱਸਾ ਤਾਂ ਕਰੀ ਨਾ, ਗੁੱਸਾ ਨੀ ਕਰਦੇ ਹੁੰਦੇ ਹਰੇਕ ਗੱਲ ਦਾ, ਗੱਲ ਸੁਣਦੇ ਵੀ ਹੁੰਦੇ ਨੇ ਟੱਬਰ ਦੀ ਆਪਦੇ ਦੀ।
ਚੱਲ ਸੁਣਾ ਦੱਸ।
ਹਾਂ ਜਦੋਂ ਹੁਣ ਕੁੜੀ ਦੇਖ ਆਪਦੇ ਮੂੰਹ ਨਾਲ ਹੀ ਕਹਿ ਗਈ ਤੇ ਵੀ ਜ਼ਮੀਨ ਲਹਾ ਲਓ ਮੇਰੇ ਨਾਮੋਂ, ਫਿਰ ਐਂ ਕਰੋ ਤੁਸੀਂ ਪਰਸੋਂ ਨੂੰ ਕਚਹਿਰੀਆਂ ਚ ਲੈ ਜਿਓ ਕੁੜੀ ਨੂੰ ਤੇ ਆਪਦੇ ਨਾਮ ਕਰਾ ਲਓ ਜ਼ਮੀਨ।
ਹੂੰ ਹੂੰ ਸ਼ਰਮ ਤਾਂ ਨਹੀਂ ਆਉਂਦੀ?
ਲੈ ਸ਼ਰਮ ਦੀ ਕਿਹੜੀ ਗੱਲ ਹੈ ਦੱਸ ਇਹ ਚ,
ਹਜੇ ਘਰੇ ਤਾਂ ਉਹ ਪਹੁੰਚੀ ਵੀ ਨਹੀਂ ਹੋਣੀ, ਤੂੰ ਤੜਕੇ ਨੂੰ ਇਸ ਦੁਬਾਰੇ ਪਰਸੋਂ ਨੂੰ ਫੇਰ ਵਗ ਜਾ।
ਵੀ ਆਪ ਕਹਿ ਕੇ ਗਈ ਹੈਗੀ,
ਜੇ ਕਹਿ ਕੇ ਗਈ ਹੈ ਫਿਰ ਕੋਈ ਗੁਨਾਹ ਹੋ ਗਿਆ ਤਾਂ? ਜੇ ਕਹਿ ਗਈ ਚੰਗੀ ਗੱਲ ਆ ਭਈ ਸ਼ਾਬਾਸ਼ ਉਹਦੇ,
ਤੂੰ ਨਾ ਮੰਨੀ ਹੈ, ਹੁਣ ਤਾਂ ਆਪਦੇ ਮੂੰਹ ਨਾਲ ਵੀ ਕਹਿ ਗਈ ਕਰਵਾ ਲੈ।
ਫਿਰ ਅੱਜ ਹੀ ਨਾ ਤੋਰ ਦੇ, ਪਹਿਲਾਂ ਕਚਹਿਰੀਆਂ 'ਚ ਹੀ ਵਗ ਜਾਂਦੇ ਲੈ ਕੇ।
ਚੱਲ ਭਾਈ ਨਾ ਕਰਵਾ, ਮੈਨੂੰ ਤਾਂ ਐਂ ਤੀ ਤੇਰੇ ਤਿੰਨ ਕਿੱਲੇ ਬਚ ਜਾਣਗੇ, ਨਹੀਂ ਉਹ ਲੈ ਜਾਣਗੇ।
ਬਚ ਜਾਣਗੇ, ਬਚੀ ਨਹੀਂ ਮੇਰੇ ਤਾਂ ਕਿਤਨੇ ਕਿੱਲੇ। ਤੁਸੀਂ ਤੁਹਾਡੇ ਨਾਲ ਉਹਦੀ ਸੱਸ ਚੰਗੀ ਸੀ ਜਿਹੜੀ ਐਂ ਤਾਂ ਕਹੇਗੀ ਵੀ ਮੈਨੂੰ ਲਾਲਚ ਨਹੀਂ ਜ਼ਮੀਨ ਦਾ, ਮੈਨੂੰ ਤਾਂ ਆਪਦਾ ਮੁੰਡਾ ਚਾਹੀਦਾ ਵੀ ਘਰ ਬਸਾਉਣਾ।
ਤਾਂ ਹੀ ਕਹਿੰਨੀ ਆ ਜਦੋਂ ਦੀ ਸੱਸੇ ਕਹਿ ਗਈ ਹੈ ਤੂੰ ਲਵਾ ਲੈ ਜ਼ਮੀਨ ਆਪਦੇ ਨਾਮ, ਫਿਰ
ਬਸ ਫਿਰ ਤੁਹਾਨੂੰ ਕੀ ਕੀ ਤੇ ਸ਼ੱਕ ਹੈਗਾ ਵੀ ਆਪਾਂ ਨੂੰ ਜ਼ਮੀਨ ਨਹੀਂ ਮਿਲਣੀ? ਜਦੋਂ ਕੁੜੀ ਆਪਾਂ ਨੂੰ ਕਹੇਗੀ ਵੀ ਜ਼ਮੀਨ ਨਾ ਕਰਾ ਦੂੰਗੀ,
ਵੀ ਪਤਾ ਨਹੀਂ ਹੁੰਦਾ ਕਿਸੇ ਦੇ ਮਨ ਦਾ, ਮਹਾ ਲਾਲਚ ਜਾਗ ਜਾਂਦਾ ਹੁੰਦਾ
ਤੇ ਮਨ ਦਾ ਜਦੋਂ ਆਪਣੇ ਜਾਗਿਆ ਪਿਆ ਤੇ ਅਗਲੇ ਦੇ ਅਗਲੇ ਦੀ ਜ਼ਮੀਨ ਆ, ਅਗਲੇ ਤਾਂ ਹੱਕ ਹੈਗਾ ਫਿਰ।
ਕਿ ਉਹਨਾਂ ਦੀ ਜ਼ਮੀਨ ਕਿਹੜੇ ਹਿਸਾਬ ਨਾਲ ਹੋ ਗਈ, ਕੁੜੀ ਤਾਂ ਆਪਾਂ ਨੇ ਪਾਲੀ ਐ, ਆਪਣੀ ਜ਼ਮੀਨ ਹੈਗੀ, ਮਾੜਾ ਮੋਟਾ ਸਮਝ ਲਿਆ ਕਰ।
ਪਾਲੀ ਨਾਲੇ ਕੁਛ ਹੋਰ ਆ। ਤੇ ਤੂੰ ਤਾਂ ਮਿੰਟ ਤੂੰ ਤਾਂ ਮਿੰਟ ਚ ਸੁਣਾਤਾ ਸੀਗਾ, ਕਹਿੰਦੀ ਮੈਂ ਨਹੀਂ ਵਰਤਦੀ, ਇਹ ਜ਼ਮੀਨ ਲੈ ਕੇ ਜਾਊਗੀ।
ਹਾਂ ਫਿਰ ਜਦੋਂ ਕਹੀ ਗਈ ਕਿ ਅੱਧਾ ਠੇਕਾ ਉਹ ਲੈ ਕੇ ਜਾਣਗੇ, ਅੱਧਾ ਸੋਨੂੰ ਦਊਂਗੀ,
ਤੇ ਫਿਰ ਅਗਲੀ ਸਾਰੀ ਜ਼ਮੀਨ ਅੱਜੇ ਨਾ ਆਪਣੇ ਕਰਾ ਕੇ, ਜੇ ਮੈਂ ਲਹਾ ਵਾਲੀ ਚੱਲ ਠੀਕ ਹੈ ਕਹੇ ਤਾਂ ਲਾ ਦੂ, ਤੂੰ ਮੁੜ ਕੇ ਵਰਤ ਲੇਂਗੇ ਉਹਨੂੰ?
ਵੀ ਨਾਮ ਕਰਾ ਦੂਗੀ, ਨਾਮ ਕਰਾ ਦੂਗੀ ਉਹ।
ਤੂੰ ਤਾਂ ਘਰੇ ਵੀ ਨਹੀਂ ਵੜਨ ਦੇ।
ਤੇ ਫਿਰ ਮਗਰ ਕੀ ਰਹਿ ਗਿਆ?
ਮਗਰ ਉਹ ਹੋ ਜਾਂਦੀ, ਦੇਖ ਵਸੀਅਤ ਹੋ ਜਾਂਦੀ ਹੈ ਜਿਹੜੀ, ਉਹ ਕਰਾ ਦੂਗੀ।
ਆਹ ਵਸੀਤ ਹੋਏ ਨਾਲੇ ਕੁਛ ਹੋਰ ਆ, ਐਂ ਨਹੀਂ ਹੁੰਦੀ ਜਿਵੇਂ ਤੂੰ ਗੱਲਾਂ ਕਰਦੀ ਹੈਗੀ।
ਤੂੰ ਤਾਂ ਨਹੀਂ ਮੰਨਦਾ ਹੈਗਾ, ਮੈਨੂੰ ਤਾਂ ਲੱਗਦਾ ਜ਼ਮੀਨ ਜਾਊਗੀ ਤੇਰੇ ਹੱਥੋਂ ਤਾਂ।
ਹਾਂ, ਤੂੰ ਤਾਂ ਮਿੰਟ 'ਚ ਮਿਹਣਾ ਵੀ ਮਾਰਤਾ ਸੀ ਕਿ ਮੈਂ ਤਾਂ ਛੇ ਕਿੱਲਿਆਂ ਤੇ ਆਈ ਆਂ।
ਹਾਂ, ਮੇਰਾ ਤਾਂ ਭਾਈ ਤਾਂ ਮਾਰਿਆ ਸੀਗਾ, ਮੇਰੇ ਬਾਪ ਨੇ ਛੇ ਕਿੱਲਿਆਂ ਦਾ ਸਾਹ ਕਰਿਆ ਸੀ, ਤਾਂ ਕਿਹਾ ਸੀ ਮੈਂ ਤਾਂ ਮੂੰਹ ਤੇ ਕਹੀਏ, ਮੈਂ ਕਿਹੜਾ ਮੂੰਹ ਆਂਗਲੋਂ ਕਹੀਏ ਗੱਲ।
ਤੇ ਫਿਰ ਹਾਂ ਫਿਰ ਵਰਤੋ, ਫਿਰ ਉਹ ਕਿਹੜਾ ਚੱਕ ਕੇ ਲੈ ਗਈ? ਵਰਤੋ, ਛੇ ਕਿੱਲੇ ਪਏ ਨੇ ਆਪਣੇ ਕੋਲ, ਹੈਗੇ ਨੇ, ਕਿਹੜਾ ਭੱਜਣ ਲੱਗੇ ਨੇ?
ਮੈਂ ਤਾਂ ਵਰਤੀ ਜਾਂਦੀ ਤੀ, ਮੈਂ ਕਿਹੜਾ ਉਹਨੂੰ ਕੁਛ ਕਹਿਨੀ ਆ ਹੈ।
ਤੂੰ ਤਾਂ ਚਾਹ ਤੱਕ ਨਹੀਂ ਕੀਤੀ, ਪਹਿਲੀ ਗੱਲ ਤਾਂ ਸ਼ਰਮ ਨਹੀਂ ਆਉਣੀ ਚਾਹੀਦੀ ਤੈਨੂੰ, ਤੂੰ ਵਿਚਾਲੇ ਹੀ ਬੈਠੀ ਹੈਗੀ, ਤੂੰ ਤੂੰ ਕੀ ਗੱਲਾਂ ਸੁਣਦੀ ਸੀ?
ਬੂ ਮੈਂ ਮਰ ਜਾ, ਉਹ ਤਾਂ ਮੈਂ ਊਂ ਗੱਲਾਂ ਸੁਣਦੀ ਤੀ, ਮੈਂ ਚਾਹ ਚਾਹ ਕਰ ਦੂੰਗੀ ਚਾਹ ਚਾਹ।
ਸ਼ਰਮ ਤਾਂ ਨਹੀਂ ਆਉਂਦੀ?
ਹੋਰ ਮੇਰੇ ਮਨ ਚ ਇਹੋ ਜਿਹੀ ਗੱਲ ਨਹੀਂ ਹੈਗੀ ਤੀ ਵੀ ਮੈਂ ਚਾਹ ਨਹੀਂ ਪਿਆਉਂਦੀ ਹੈਗੀ ਮਾਸੀ ਨੂੰ।
ਗੱਲ ਚਾਹ ਦੀ ਨਹੀਂ, ਤੈਨੂੰ ਐ ਸੀ ਮੈਂ ਸੁਣਾ ਵੀ ਕੀ ਗੱਲਾਂ ਹੋਈਆਂ ਨੇ,
ਉਹ ਤਾਂ ਫਿਰ ਸੁਣਨੀ ਪੈਂਦੀ ਹੈ ਮੈਨੂੰ, ਮਗਰੋਂ ਕੌਣ ਦੱਸਦਾ ਵੀ ਕੀ ਗੱਲਾਂ ਹੋਈਆਂ ਨੇ।
ਫਿਰ ਸੁਣ ਕੇ ਵੀ ਤੂੰ ਕੀ ਕਰਤਾ ਹੁਣ?
ਸੁਣ ਕੇ ਕੀ ਕਰਤਾ ਨਾਲੇ ਹੋਰ।
ਉਹ ਤਾਂ ਜੋ ਕੁਛ ਕਹਿਣਾ ਸੀ ਅਗਲਾ ਕਰਦਾ ਜਾਂ ਕਹਿਣਾ ਸੀ ਉਵੇਂ ਕਹਿ ਗਏ। ਮਾੜਾ ਮੋਟਾ ਛੱਡ ਦੇ ਲਾਲਚ ਦਿਮਾਗ ਚੋਂ,
ਮੇਰੀ ਗੱਲ ਸੁਣ ਲੈ, ਤੂੰ ਨਹੀਂ ਲਵਾਉਣੀ ਆਪਦੇ ਨਾਮ ਜ਼ਮੀਨ ਬਸ਼ੱਕ ਦੀ ਨਾ ਲਵਾ, ਠੀਕ ਹੈ ਨਾ? ਹੁਣ ਤੂੰ ਬੋਲੀ ਵੀ ਨਾ ਵਿੱਚ, ਅਸੀਂ ਕੁਛ ਮਰਜ਼ੀ ਕਰੀਏ ਫਿਰ।
ਜਾ ਵਗ ਜੋ ਕੁਛ ਮਰਜ਼ੀ, ਮੈਂ ਕੀ ਲੈਣਾਗਾ?
ਹਾਂ।
ਜ਼ਮੀਨ ਜ਼ਮੀਨ ਦੀ ਹੋਈ ਪਈ, ਕੋਈ ਲਾਦ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਆਪਣੇ ਕਿਹਨੂੰ ਗਾਹਾਂ ਜ਼ਮੀਨਾਂ ਦੇਣੀਆਂ? ਪਹਿਲੀ ਕਹੋ ਗੱਲਾਂ ਰਿਸ਼ਤੇਦਾਰਾਂ 'ਚ ਫਰਕ ਪਾ ਕੇ ਰੱਖ ਲਓ। ਕੋਈ ਸੁੱਖ ਸੁੱਖੋ ਰੱਬ ਤੋਂ ਮੰਗੋ, ਲਾਦ ਹੋਵੇ, ਫੇਰ ਵੀ ਕੋਈ ਜ਼ਮੀਨਾਂ ਦਾ ਲਾਲਚ ਕਰਦੇ ਸੋਹਣੇ ਲੱਗਦੇ ਆਂਗੇ।